ਪੰਜਾਬ ਵਿੱਚ ਖੁੰਬ ਉਤਪਾਦਨ ਵਪਾਰਕ ਪੱਧਰ 'ਤੇ ਕੀਤਾ ਜਾ ਰਿਹਾ ਹੈ। ਖੁੰਬਾਂ ਨੂੰ ਪੈਦਾ ਕਰਕੇ ਬਹੁਤ ਸਾਰੇ ਨੌਜਵਾਨ ਚੰਗੀ ਕਮਾਈ ਕਰ ਰਹੇ ਹਨ। ਖੁੰਬ ਉਤਪਾਦਨ ਦਾ ਕਿੱਤਾ ਬਹੁਤ ਜ਼ਿਆਦਾ ਤਕਨੀਕੀ ਹੋਣ ਕਰਕੇ ਇਸ ਦੀ ਮੁਕੰਮਲ ਸਿਖਲਾਈ ਹੋਣਾ ਬਹੁਤ ਜ਼ਰੂਰੀ ਹੈ। ਵੱਖ-ਵੱਖ ਕਿਸਮ ਦੀਆਂ ਖੁੰਬਾਂ ਵੱਖ-ਵੱਖ ਮੌਸਮ ਅਤੇ ਵੱਖ-ਵੱਖ ਢੰਗ ਤਰੀਕਿਆਂ ਨਾਲ ਪੈਦਾ ਕੀਤੀਆਂ ਜਾ ਸਕਦੀਆਂ ਹਨ। ਕੁਝ ਉੱਦਮੀ ਨੌਜਵਾਨ ਸਾਰਾ ਸਾਲ ਖੁੰਬਾਂ ਦੀ ਸਫਲ ਕਾਸ਼ਤ ਕਰਕੇ ਖੁਸ਼ਹਾਲ ਹੋ ਰਹੇ ਹਨ।
ਮੇਰਾ ਨਾਮ ਅਮੋਲਕ ਸਿੰਘ ਹੈ। ਮੈਂ ਮਾਸਟਰ ਪੋਸਟ ਗ੍ਰੈਜੂਏਸ਼ਨ ਕੀਤੀ ਹੈ ਜੀ ਵੈਜੀਟੇਬਲ ਸਾਇੰਸ 'ਚ ਐਂਡ ਬੇਸਿਕਲੀ ਮੇਰੇ ਪੇਰੈਂਟਸ ਕਰਦੇ ਸੀਗੇ, ਖੇਤੀਬਾੜੀ ਕਰਦੇ ਸੀ ਨਾਰਮਲੀ, ਜਿੱਦਾਂ ਮਤਲਬ ਵਿਰਾਸਤ ਤੋਂ ਕਰਦੇ ਆ ਰਹੇ ਨੇ। ਸਾਡੇ ਅੱਠ ਨੌ ਕਿੱਲੇ ਪੈਲੀ ਦੇ ਜੀ ਅਸੀਂ ਝੋਨਾ ਕਣਕ ਲਾਉਂਦੇ ਸੀਗੇ। ਮੈਂ ਬੀਐਸਸੀ ਐਗਰੀਕਲਚਰ ਕੀਤੀ। ਬੀਐਸਸੀ ਐਗਰੀਕਲਚਰ ਦੇ ਵਿੱਚ ਇੱਕ ਸਮੈਸਟਰ ਦੇ ਵਿੱਚ ਸਾਨੂੰ ਖੁੰਬਾਂ ਦੀ ਖੇਤੀ ਬਾਰੇ ਦੱਸਿਆ ਗਿਆ। ਉਹਦੇ ਵਿੱਚ ਪੂਰਾ ਕੋਰਸ ਸੀਗਾ ਜਿਹਦੇ ਵਿੱਚ ਟ੍ਰੇਨਿੰਗ ਵੀ ਦਿੱਤੀ ਗਈ। ਮੈਂ ਗ੍ਰੈ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਇਹ ਸਟਾਰਟ ਕੀਤਾ। ਜਦੋਂ ਮੈਂ ਨਾਲ ਦੀ ਨਾਲ ਪੋਸਟ ਗ੍ਰੈਜੂਏਸ਼ਨ ਕਰ ਰਿਹਾ ਸੀ, ਨਾਲ ਦੀ ਨਾਲ ਮੈਂ ਖੁੰਬਾਂ ਦਾ ਕੰਮ ਸ਼ੁਰੂ ਕੀਤਾ। ਅਸੀਂ ਪਹਿਲਾਂ ਟਰਾਇਲ ਲਗਾਇਆ, ਸਾਨੂੰ ਬਹੁਤ ਵਧੀਆ ਲੱਗਾ। ਅਸੀਂ ਮੰਡੀਕਰਨ ਦੇਖਿਆ, ਇਹਦਾ ਕਾਫੀ ਵਧੀਆ ਪ੍ਰਾਈਸ ਸੀਗਾ ਇਸ ਦਾ। ਜਿਵੇਂ ਕਿ ਪੰਜਾਬ ਦੇ ਵਿੱਚ ਇਹਦੀ ਜਿਹੜੀ ਹੈ ਪ੍ਰੋਡਕਸ਼ਨ ਹੈ ਬਹੁਤ ਘੱਟ ਹੈ। ਵੈਸੇ ਬੇਸਿਕਲੀ ਇਹ ਇੱਕ ਬੰਦੇ ਨੂੰ ਮਤਲਬ ਇੱਕ ਸੌ ਵੀਹ ਗ੍ਰਾਮ ਖਾਣੀ ਚਾਹੀਦੀ ਹੈ ਇੱਕ ਮਸ਼ਰੂਮ ਪਰ ਕੈਪੀਟਾ, ਜਿਹੜੀ ਇਹਦੀ ਡਾਟਾ ਮਿਲਿਆ। ਬਟ ਸਾਡੇ ਇੰਡੀਆ ਦੇ ਵਿੱਚ ਬਿਲਕੁਲ ਦਸ ਗ੍ਰਾਮ ਇੱਕ ਜਣਾ ਖਾ ਰਿਹਾ ਹੈ। ਮਤਲਬ ਇਸ ਦੀ ਪ੍ਰੋਡਕਸ਼ਨ ਇਸ ਦੇ ਅਕੋਰਡਿੰਗ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ, ਕੰਜ਼ਪਸ਼ਨ ਵੀ, ਤਾਂ ਹੀ ਇਹ ਬੈਲੈਂਸ ਡਾਈਟ ਦੇ ਵਿੱਚ ਆਊਗਾ। ਤੇ ਅਸੀਂ ਸੋਚਿਆ ਕਿ ਕਿਉਂ ਨਾ ਇਹ ਕੰਮ ਸ਼ੁਰੂ ਕਰੀਏ ਕਿ ਇਹਦੀ ਮਾਰਕੀਟਿੰਗ ਵਧੀਆ ਹੈ। ਅਸੀਂ ਇਹਨੂੰ ਪਹਿਲਾਂ ਪਿਛਲੇ ਸਾਲ ਅਸੀਂ ਅੱਠ ਸ਼ੈੱਡ ਲਗਾਏ ਇਸ ਦੇ। ਅਸੀਂ ਇਨਵੈਸਟਮੈਂਟ ਕੀਤੀ ਛੇ ਲੱਖ, ਸਾਡੀ ਟਰਨਓਵਰ ਰਹੀ ਤੇਰਾਂ ਲੱਖ ਜੀ। ਇਹਦੀਆਂ ਨਿਊਟ੍ਰੀਸ਼ਨਲ ਵੈਲਿਊ ਬਹੁਤ ਨੇ, ਜਿਸ ਤਰ੍ਹਾਂ ਅੱਜ ਕੱਲ੍ਹ ਕੈਂਸਰ ਬਹੁਤ ਜ਼ਿਆਦਾ ਮੇਜਰ ਪ੍ਰੋਬਲਮ ਹੈ ਆਪਣੇ ਪੰਜਾਬ, ਮੋਸਟਲੀ ਇੰਡੀਆ ਦੇ ਵਿੱਚ ਹੀ ਪ੍ਰੋਬਲਮ ਹੈ। ਸੋ ਇਹਦੇ ਵਿੱਚ ਇੱਕ ਫ੍ਰੀ ਰੈਡੀਕਲਸ ਜਿਹੜੇ ਬਾਡੀ ਸਾਡੀ ਦੇ ਵਿੱਚ ਹੁੰਦੇ ਨੇ, ਜਿਹੜੇ ਮਤਲਬ ਇਹ ਮਸ਼ਰੂਮ ਦੇ ਵਿੱਚ ਕੁਝ ਕੰਪਾਊਂਡ ਨੇ ਜਿਹੜੇ ਫ੍ਰੀ ਰੈਡੀਕਲ ਨਾਲ ਲੜਦੇ ਨੇ। ਫ੍ਰੀ ਰੈਡੀਕਲ ਜਿਹੜੇ ਸਾਡੀ ਬਾਡੀ ਦੇ ਵਿੱਚ ਇਨਫੈਕਸ਼ਨ ਕਾਜ਼ ਕਰਦੇ ਨੇ, ਵਟਐਵਰ ਜੋ ਵੀ ਆਪਣੀ ਬਾਡੀ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ। ਸੈਕਿੰਡ ਥਿੰਗ, ਇਹ ਮਸ਼ਰੂਮ ਦੇ ਵਿੱਚ ਸਲੇਨੀਅਮ ਇੱਕ ਹੁੰਦਾ ਹੈ। ਇਹ ਜਿਹੜਾ ਸੈਲੇਨੀਅਮ ਹੁੰਦਾ ਹੈ, ਇਹ ਡੀਟੌਕਸੀਫਾਈ ਕਰਦਾ ਹੈ ਜਿਹੜੇ ਸਾਡੇ ਬਾਡੀ ਮੇਨ ਲਿਵਰ ਦੇ ਵਿੱਚ ਮਤਲਬ ਐਂਜ਼ਾਈਮੈਟਿਕ ਫੰਕਸ਼ਨਸ ਹੁੰਦੇ ਨੇ ਜਿਹੜੇ, ਉਹਨਾਂ ਨੂੰ ਕੰਟਰੋਲ ਕਰਦਾ ਹੈ। ਜਿਵੇਂ ਕੈਂਸਰ ਕੈਂਸਰ ਦੇ ਸੈੱਲ ਹੁੰਦੇ ਨੇ, ਉਹਨਾਂ ਨੂੰ ਕੰਟਰੋਲ ਕਰਦਾ ਹੈ। ਮੋਰ ਓਵਰ ਇਹਦੇ ਵਿੱਚ ਵਿਟਾਮਿਨ ਡੀ ਬਹੁਤ ਵਧੀਆ ਹੁੰਦਾ ਹੈ। Vitamin D also fight against the cancer cells. ਤੇ ਇਸ ਕਰਕੇ ਮੇਨ ਮੇਨ ਜਿਹੜਾ ਇਹਦੇ ਨਿਊਟ੍ਰੀਸ਼ਨਲ ਵੈਲਿਊ ਹੈ ਕਿ ਐਂਟੀ ਕੈਂਸਰ ਪ੍ਰੋਪਰਟੀ ਬਹੁਤ ਜ਼ਿਆਦਾ ਹੈ ਇਹਦੇ ਵਿੱਚ। ਮੋਰ ਓਵਰ ਡਾਇਬੈਟਿਕ, ਮਤਲਬ ਡਿਫਰੈਂਟ ਡਿਫਰੈਂਟ ਡਾਇਬੈਟਿਕ ਪ੍ਰੋਬਲਮ ਹੁੰਦੀਆਂ ਨੇ। ਡਾਇਬੈਟਿਕ ਨੰਬਰ ਵਨ ਜਿਹੜੀ ਜ਼ਿਆਦਾ ਮਤਲਬ ਮੇਜਰ ਪ੍ਰੋਬਲਮ ਹੈ ਆਮ ਤੌਰ ਤੇ ਪੰਜਾਬ ਦੇ ਵਿੱਚ, ਮੋਸਟਲੀ ਇੰਡੀਆ ਦੇ ਵਿੱਚ ਚੱਲ ਰਹੀ ਹੈ। ਡਾਇਬੈਟਿਕਲੀ ਡਾਇਬੈਟਿਕ ਵਾਸਤੇ ਵੀ ਇਹ ਜਿਹੜੀ ਮਸ਼ਰੂਮ ਹੈ, ਇਹ ਵਧੀਆ ਕੰਮ ਕਰਦੀ ਹੈ। ਮੋਰ ਮਤਲਬ ਟੋਟਲੀ ਅਸੀਂ ਕਹਿ ਸਕਦੇ ਹਾਂ ਕਿ ਮਸ਼ਰੂਮ ਜਿਹੜੀ ਹੈ, ਇਹਦੀਆਂ ਨਿਊਟ੍ਰੀਸ਼ਨਲ ਵੈਲਿਊ ਬਹੁਤ ਜ਼ਿਆਦਾ ਹੈ। ਇਹਦੇ ਵਿੱਚ ਤੇਈ ਕੈਲਰੀ ਐਨਰਜੀ ਹੈ, ਫੈਟ ਬਹੁਤ ਘੱਟ ਹੈ ਇਹਦੇ ਵਿੱਚ, ਜ਼ੀਰੋ ਪੁਆਇੰਟ ਪੰਜ ਓਨਲੀ ਫੈਟ। ਮਤਲਬ ਸੌ ਗ੍ਰਾਮ ਮਸ਼ਰੂਮ ਦੀ ਅਸੀਂ ਗੱਲ ਕਰੀਏ ਕਿ ਇਹਦੇ ਵਿੱਚ ਫਾਈਬਰ ਵੀ ਬਹੁਤ, ਇੱਕ ਬੰਦੇ ਨੂੰ ਅਮਰੀਕਨ ਡਾਈਟਰੀ ਦੇ ਅਕੋਰਡਿੰਗ ਇਹ ਪੱਚੀ ਤੋਂ ਤੀਹ ਗ੍ਰਾਮ ਲੇਡੀਜ਼ ਨੂੰ ਐਂਡ ਤੀਹ ਤੋਂ ਅਠੱਤੀ ਗ੍ਰਾਮ ਜਿਹੜੀਆਂ ਫਾਈਬਰ ਜੈਂਟਸ ਨੂੰ ਚਾਹੀਦਾ ਇੱਕ ਦਿਨ ਵਿੱਚ ਇੱਕ ਬੰਦੇ ਨੂੰ। ਤੇ ਇੱਕ ਕੱਪ ਅਗਰ ਅਸੀਂ ਮਸ਼ਰੂਮ ਖਾਂਦੇ ਹਾਂ, ਬਟਨ ਮਸ਼ਰੂਮ, ਉਹਦੇ ਵਿੱਚ ਸਾਨੂੰ ਤਿੰਨ ਗ੍ਰਾਮ ਫਾਈਬਰ ਮਿਲਦਾ ਹੈ, ਜਿਹੜਾ ਕਿ ਬਹੁਤ ਵਧੀਆ। ਇਸ ਕਰਕੇ ਮੈਂ ਇਹੀ ਕਹਿੰਦਾ ਕਿ ਮਸ਼ਰੂਮ ਦੀ ਕੰਜ਼ਪਸ਼ਨ ਜਿਹੜੀ ਆ ਉਹ ਵਧਾਉਣੀ ਚਾਹੀਦੀ ਆ ਸਾਨੂੰ। ਜਿੰਨਾ ਅਸੀਂ ਜ਼ਿਆਦਾ ਮਸ਼ਰੂਮ ਖਾਵਾਂਗੇ, ਓਨੀ ਸਾਡੀ ਹੈਲਥ ਵਧੀਆ ਰਹੇਗੀ। ਮਤਲਬ ਇਹ ਸਾਰੇ ਜਿੰਨੀਆਂ ਵੀ ਇਹ ਡਾਟਾ ਹੈ, ਬਿਲਕੁਲ ਐਕਚੁਅਲ ਡਾਟਾ ਹੈ ਜਿਹੜਾ ਆਪਾਂ ਨੂੰ ਡਾਕਟਰਸ ਵੱਲੋਂ ਪ੍ਰੋਵਾਈਡ ਕੀਤਾ ਗਿਆ।
ਮੈਂ ਡਾਕਟਰ ਕਿਸ਼ਾਨੀ, ਵਿਸਥਾਰ ਵਿਗਿਆਨੀ, ਮਾਈਕਰੋਬਾਇਓਲੋਜੀ ਵਿਭਾਗ ਤੋਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ। ਜਿਹੜੀ ਖੁੰਬਾਂ ਹੁੰਦੀਆਂ ਨੇ, ਉਹ ਅਸੀਂ ਸਾਰੇ ਜਾਣਦੇ ਨੇ, ਬਹੁਤ ਹੀ ਪੌਸ਼ਟਿਕ ਖੁਰਾਕ ਹੁੰਦੀ ਹੈ, ਜਿਹਦੇ ਵਿੱਚ ਪ੍ਰੋਟੀਨਸ ਦੀ ਮਾਤਰਾ ਭਰਪੂਰ ਹੁੰਦੀ ਹੈ ਤੇ ਇਸ ਤੋਂ ਇਲਾਵਾ ਵੱਖਰੇ ਵੱਖਰੇ ਤਰ੍ਹਾਂ ਦੇ ਖਣਿਜ ਪਦਾਰਥ ਤੇ ਵਿਟਾਮਿਨਸ ਹੁੰਦੇ ਨੇ, ਜਿਨ੍ਹਾਂ ਵਿੱਚ ਪਲਾਂਟ ਬੇਸਡ ਡਾਈਟ ਦੀ ਅਗਰ ਅਸੀਂ ਗੱਲ ਕਰੀਏ ਤਾਂ ਵਿਟਾਮਿਨ ਡੀ ਨਾਲ ਖੁੰਬਾਂ ਭਰਪੂਰ ਹੁੰਦੀਆਂ ਨੇ ਤੇ ਜੇ ਅਸੀਂ ਖੁੰਬਾਂ ਨੂੰ ਖਾਣ ਤੇ ਇਹਨਾਂ ਦੀ ਖੇਤੀ ਕਰਨ ਤਾਂ ਇਹ ਸਾਡੇ ਲਈ ਬਹੁਤ ਹੀ ਫਾਇਦੇਮੰਦ ਹੁੰਦੀਆਂ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਪੰਜ ਤਰ੍ਹਾਂ ਦੀ ਖੁੰਬਾਂ ਦੀ ਸਿਫਾਰਿਸ਼ ਕੀਤੀ ਗਈ ਹੈ, ਜਿਹਦੇ ਵਿੱਚ ਦੋ ਗਰਮ ਰੁੱਤ ਦੀ ਖੁੰਬਾਂ ਨੇ ਤੇ ਤਿੰਨ ਸਰਦ ਰੁੱਤ ਦੀ ਖੁੰਬਾਂ ਨੇ। ਤੇ ਅੱਜ ਕੱਲ੍ਹ ਸਰਦ ਰੁੱਤ ਚੱਲ ਰਹੀ ਹੈ ਤੇ ਇਹਦੇ ਵਿੱਚ ਜਿਹਨਾਂ ਤਿੰਨ ਖੁੰਬਾਂ ਦੀ ਅਸੀਂ ਕਾਸ਼ਤ ਕਰ ਸਕਦੇ ਨੇ, ਉਹ ਹਨ ਬਟਨ ਖੁੰਬ, ਢੀਂਗਰੀ ਖੁੰਬ ਤੇ ਸ਼ਿਟਾਕੀ ਖੁੰਬ। ਤਾਂ ਇਸ ਤੋਂ ਇਲਾਵਾ ਜੇ ਅਸੀਂ ਗਰਮ ਰੁੱਤ ਖੁੰਬਾਂ ਦੀ ਗੱਲ ਕਰੀਏ ਤੇ ਇਹਦੇ ਵਿੱਚ ਮਿਲਕੀ ਖੁੰਬ ਤੇ ਪਰਾਲੀ ਖੁੰਬ ਆਉਂਦੀਆਂ ਨੇ। ਖੁੰਬਾਂ ਦੀ ਕਾਸ਼ਤ ਅਸੀਂ ਜਿਹੜਾ ਸਾਡਾ ਐਗਰੀਕਲਚਰ ਫੀਲਡ ਹੁੰਦੇ ਨੇ, ਉਹਨਾਂ ਦੀ ਰਹਿੰਦ ਖੂੰਹਦ ਨਾਲ, ਜਿਹਦੇ ਕਿ ਤੂੜੀ ਤੇ ਪਰਾਲੀ ਨਾਲ ਕਰ ਸਕਦੇ ਹਾਂ, ਤਾਂ ਬੜੇ ਆਰਾਮ ਨਾਲ ਅਸੀਂ ਥੋੜ੍ਹੇ ਪੈਸੇ ਵਿੱਚ ਵੱਧ ਮੁਨਾਫਾ ਕਮਾ ਸਕਦੇ ਨੇ। ਜਿਹੜੀ ਢੀਂਗਰੀ ਖੁੰਬ ਹੈ, ਉਹਦਾ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹੈ, ਉਹ ਬੀ ਵੀ ਮੁਹੱਈਆ ਕਰਾਉਂਦੀ ਹੈ ਤੇ ਉੱਤੇ ਨਾਲ ready to used compost bag ਵੀ ਮੁਹੱਈਆ ਕਰਾਉਂਦੀ ਹੈ, ਜਿਹਦੇ ਨਾਲ ਸ਼ਹਿਰੀ ਲੋਕ ਤੇ ਪਿੰਡ ਦੇ ਲੋਕ ਉਹ ਘਰ ਵਿੱਚ ਹੀ ਜਿਹੜਾ ਹੈ ਖੁੰਬਾਂ ਦੀ ਤੁੜਾਈ ਕਰ ਸਕਦੇ ਆ। ਇਸ ਤੋਂ ਇਲਾਵਾ ਜਿਹੜੇ ਵੀ ਕਿਸਾਨ ਵੀਰ ਆਪਣੀ ਖੁੰਬਾਂ ਦੀ ਸਬਸਿਡਾਰੀ ਓਕੂਪੇਸ਼ਨ ਸ਼ੁਰੂ ਕਰਨਾ ਚਾਹੁੰਦੇ ਨੇ, ਉਹ ਸਾਰੇ ਦੇ ਸਾਰੇ ਜਿਹੜੇ ਨੇ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਟ੍ਰੇਨਿੰਗ ਲੈ ਕੇ ਇੱਕ ਆਪਣਾ ਕੰਮ ਸ਼ੁਰੂ ਕਰ ਸਕਦੇ ਨੇ, ਜਿਹਦੇ ਵਿੱਚ ਸਾਡੇ ਕੋਲ ਸਤੰਬਰ ਦੇ ਮਹੀਨੇ ਵਿੱਚ ਬਟਨ ਖੁੰਬ, ਸ਼ਿਟਾਕੀ ਖੁੰਬ ਤੇ ਢਿੰਗਰੀ ਖੁੰਬ, ਸਰਦ ਰੁੱਤ ਖੁੰਬਾਂ ਦੀ ਸਿਖਲਾਈ ਦਿੱਤੀ ਜਾਂਦੀ ਹੈ, ਜਿਹੜਾ ਕਿ ਕੋਰਸ ਪੰਜ ਦਿਨਾਂ ਦਾ ਹੈ। ਤੇ ਇਸ ਤੋਂ ਇਲਾਵਾ ਅਪ੍ਰੈਲ ਜਾਂ ਮਈ ਦੇ ਮਹੀਨੇ ਵਿੱਚ ਗਰਮ ਰੁੱਤ ਖੁੰਬਾਂ ਦੀ ਸਿਖਲਾਈ ਦਿੱਤੀ ਜਾਂਦੀ ਹੈ।
ਮੈਂ ਡਾਕਟਰ ਜਸਪ੍ਰੀਤ ਬਤੌਰ ਖੁੰਬ ਵਿਗਿਆਨੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਸੇਵਾ ਨਿਭਾ ਰਹੀ ਹਾਂ। ਜਿਵੇਂ ਕਿ ਹੁਣ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ ਹੈ ਤੇ ਸਰਦੀਆਂ ਦੇ ਮੌਸਮ 'ਚ ਅਸੀਂ ਦੋ ਤਰ੍ਹਾਂ ਦੀਆਂ ਖੁੰਬਾਂ ਦੀ ਕਾਸ਼ਤ ਬੜੀ ਆਸਾਨੀ ਨਾਲ ਕਰ ਸਕਦੇ ਹਾਂ, ਬਟਨ ਖੁੰਬ ਤੇ ਢੀਂਗਰੀ ਖੁੰਬ। ਇਹਨਾਂ ਦੋਨਾਂ ਖੁੰਬਾਂ ਦੀ ਕਾਸ਼ਤ ਜਿਹੜੀ ਹੈ ਉਹ ਤੂੜੀ ਪਰਾਲੀ ਉੱਤੇ ਕੀਤੀ ਜਾ ਸਕਦੀ ਹੈ। ਕਿਸਾਨ ਵੀਰ ਬਟਨ ਖੁੰਬ ਦੀ ਕਾਸ਼ਤ ਲਈ ਤੂੜੀ ਤੋਂ ਕੰਪੋਸਟ ਤਿਆਰ ਕਰਕੇ ਉਸ ਵਿੱਚ ਖੁੰਬਾਂ ਦਾ ਬੀਜ ਨਾਲ ਬਿਜਾਈ ਕਰਕੇ ਜਿਹੜੀ ਹੈ ਖੁੰਬ ਦੀ ਕਾਸ਼ਤ ਕਰ ਸਕਦੇ ਹਨ। ਬਟਨ ਖੁੰਬ ਦੀ ਜਿਹੜੀ ਕਾਸ਼ਤ ਹੈ ਉਹ ਕੁੱਲ ਜਿਹੜੀ ਕ੍ਰੌਪ ਹੈ ਉਹ ਤਿੰਨ ਮਹੀਨੇ ਦੀ ਕ੍ਰੌਪ ਹੈਗੀ ਹੈ, ਜਿਹਦੇ ਵਿੱਚ ਇੱਕ ਮਹੀਨਾ ਕੰਪੋਸਟ ਬਣਾਉਣ 'ਤੇ ਅਤੇ ਲਗਭਗ ਵੀਹ ਦਿਨ ਜਿਹੜੇ ਨੇ ਉਹ ਬਿਜਾਈ 'ਤੇ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਕੇਸਿੰਗ ਕਰਨ ਤੋਂ ਬਾਅਦ ਅਗਲੇ ਤੀਸਰੇ ਮਹੀਨੇ 'ਚ ਕਿਸਾਨ ਵੀਰ ਜਿਹੜੇ ਆ ਖੁੰਬ ਦਾ ਉਤਪਾਦਨ ਜਿਹੜਾ ਉਹ ਲੈ ਸਕਦੇ ਨੇ, ਜਿਸ ਨੂੰ ਦੋ ਸੌ ਗ੍ਰਾਮ ਦੀ ਪੈਕੇਜਿੰਗ ਕਰਕੇ ਕਿਸਾਨ ਵੀਰ ਬੜੀ ਆਸਾਨੀ ਨਾਲ ਮਾਰਕੀਟ ਵਿੱਚ ਜਿਹੜਾ ਵੇਚ ਸਕ ਵੇਚ ਕੇ ਵਾਧੂ ਮੁਨਾਫਾ ਲੈ ਸਕਦੇ ਨੇ। ਇਸ ਤੋਂ ਇਲਾਵਾ ਦੂਸਰੀ ਖੁੰਬ ਜਿਹੜੀ ਢੀਂਗਰੀ ਖੁੰਬ ਹੈ, ਉਹਦੀ ਕਾਸ਼ਤ ਬਹੁਤ ਹੀ ਆਸਾਨ ਹੈ ਅਤੇ ਉਸਦੀ ਜਿਹੜੀ ਉਤਪਾਦਨ ਹੈ ਉਹ ਬਟਨ ਖੁੰਬ ਨਾਲੋਂ ਕਿਤੇ ਵਧੇਰੇ ਜ਼ਿਆਦਾ ਹੈ। ਢੀਂਗਰੀ ਖੁੰਬ ਦੀ ਕਾਸ਼ਤ ਜਿਹੜੀ ਹੈ ਉਹ ਬੜੀ ਆਸਾਨੀ ਨਾਲ ਕਿਸਾਨ ਵੀਰ, ਕਿਸਾਨ ਬੀਬੀਆਂ ਆਪਣੇ ਘਰਾਂ ਵਿੱਚ ਕਰ ਸਕਦੀਆਂ ਹਨ। ਇਸ ਦੇ ਲਈ ਸਿਰਫ ਤੂੜੀ ਦੀ ਲੋੜ ਹੁੰਦੀ ਹੈ, ਜਿਸ ਨੂੰ ਤੁਸੀਂ ਬਾਰਾਂ ਤੋਂ ਅਠਾਰਾਂ ਘੰਟੇ ਤੱਕ ਗਿੱਲਾ ਕਰਕੇ ਰੱਖਣਾ ਹੈ ਅਤੇ ਇਸ ਗਿੱਲੀ ਕੀਤੀ ਹੋਈ ਤੂੜੀ ਦੇ ਵਿੱਚ ਦਸ ਪਰਸੈਂਟ ਦੇ ਹਿਸਾਬ ਨਾਲ ਜਿਹੜਾ ਬੀਜ ਦੀ ਬੀਜ ਪਾ ਕੇ ਬਿਜਾਈ ਕਰਕੇ ਤੁਸੀਂ ਬੈਗ ਤਿਆਰ ਕਰ ਸਕਦੇ ਹੋ, ਜਿਹਨੂੰ ਇੱਕ ਮਹੀਨਾ ਲੱਗਦਾ ਹੈ ਅਤੇ ਇੱਕ ਮਹੀਨੇ 'ਚ ਜਿਹੜਾ ਇਹਦਾ ਬੀਜ ਹੈ ਉਹ ਤੂੜੀ ਵਿੱਚ ਫੈਲ ਜਾਂਦਾ। ਉਸ ਤੋਂ ਬਾਅਦ ਦੂਸਰੇ ਮਹੀਨੇ 'ਚ ਜਿਹੜੀ ਹੈ ਇਹਦੀ ਉਤਪਾਦਨ ਸ਼ੁਰੂ ਹੋ ਜਾਂਦਾ ਅਤੇ ਇਹ ਉਤਪਾਦਨ ਲਗਭਗ ਸੱਠ ਪਰਸੈਂਟ ਤੱਕ ਹੁੰਦਾ ਅਤੇ ਜਿਸ ਨੂੰ ਮਾਰਕੀਟ ਵਿੱਚ ਵੇਚਿਆ ਜਾ ਸਕਦਾ ਹੈ, ਸੁਕਾ ਕੇ ਵੇਚਿਆ ਜਾ ਸਕਦਾ ਹੈ ਅਤੇ ਘਰ ਬੜੇ ਪੌਸ਼ਟਿਕ ਆਹਾਰ ਵਜੋਂ ਜਿਹੜਾ ਇਹਨੂੰ ਵਰਤਿਆ ਜਾ ਸਕਦਾ ਹੈ। ਸੋ ਮੇਰੀ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਕਿ ਜਿੰਨਾ ਵੀ ਵਾਧੂ ਰਹਿੰਦ ਖੂੰਹਦ ਜਿਹੜਾ ਖੇਤੀਬਾੜੀ 'ਚੋਂ ਮਿਲਦਾ ਹੈ ਉਹਨੂੰ ਜਾਲ ਜਾਲੀਏ ਨਾ, ਉਸ ਨੂੰ ਖੇਤੀ ਸਹਾਇਕ ਧੰਦੇ ਵਿੱਚ ਅਪਣਾਈਏ, ਖੁੰਬਾਂ ਦੀ ਕਾਸ਼ਤ ਕਰੀਏ। ਇੱਕ ਤਾਂ ਇਹ ਸਾਡੇ ਵਾਤਾਵਰਣ ਲਈ ਬਹੁਤ ਲਾਹੇਵੰਦ ਹੈ, ਦੂਸਰਾ ਸਾਡੀ ਸਿਹਤ ਲਈ ਬਹੁਤ ਵਧੀਆ ਹੈ ਅਤੇ ਤੀਸਰਾ ਇਸ ਤੋਂ ਜਿਹੜਾ ਮੁਨਾਫਾ ਹੋਵੇਗਾ ਉਹ ਕਿਸਾਨ ਵੀਰਾਂ ਦੀ ਜਿਹੜੀ ਆਰਥਿਕਤਾ ਹੈ ਉਸ ਨੂੰ ਮਜ਼ਬੂਤ ਕਰੇਗਾ।
ਮੇਰਾ ਨਾਮ ਡਾਕਟਰ ਐਨਾ ਗੋਇਲ ਹੈ ਤੇ ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਖੁੰਬ ਵਿਗਿਆਨਿਕ ਦੇ ਤੌਰ ਤੇ ਨਿਯੁਕਤ ਕੀਤੀ ਗਈ ਹਾਂ। ਮੈਂ ਆਪਣੇ ਕਿਸਾਨ ਵੀਰਾਂ ਨੂੰ ਇਹ ਅਪੀਲ ਕਰੂੰਗੀ ਕਿ ਉਹ ਪਰਾਲੀ ਨੂੰ ਜਾਂ ਤੂੜੀ ਨੂੰ ਨਾ ਬਾਲਣ, ਉਹਦੇ ਨਾਲ ਖੁੰਬਾਂ ਦੀ ਕਾਸ਼ਤ ਨੂੰ ਅਪਣਾਉਣ। ਉਹਦੇ ਨਾਲ ਇਹ ਖੁੰਬਾਂ ਦੀ ਕਾਸ਼ਤ ਦੇ ਨਾਲ ਇਹ ਹੋਊਗਾ ਕਿ ਇੱਕ ਤਾਂ ਉਹਨਾਂ ਦੀ ਆਮਦਨ ਦੇ ਵਿੱਚ ਵਾਧਾ ਹੋਏਗਾ, ਦੂਜਾ ਖੁੰਬਾਂ ਨੂੰ ਉਹ ਯੂਜ਼ ਕਰ ਸਕਦੇ ਨੇ ਤਾਂ ਕਿ ਉਹ ਵੈਲਿਊ ਐਡਿਡ ਪ੍ਰੋਡਕਟਸ ਬਣਾ ਸਕਣ। ਆਪਾਂ ਖੁੰਬਾਂ ਦੇ ਰਾਹੀਂ ਆਪਾਂ ਅਚਾਰ ਵੀ ਬਣਾ ਸਕਦੇ ਹਾਂ, ਆਪਾਂ ਖੁੰਬਾਂ ਦਾ ਪਾਊਡਰ ਯੂਜ਼ ਕਰ ਸਕਦੇ ਹਾਂ ਜੋ ਕਿ ਅਸੀਂ ਆਟੇ ਨਾਲ ਮਿਲਾ ਕੇ ਜਾਂ ਅਸੀਂ ਕਿਸੇ ਹੋਰ ਚੀਜ਼ ਨਾਲ ਮਿਲਾ ਕੇ ਉਹਦੇ ਨਾਲ ਬਿਸਕਿਟ ਵੀ ਬਣ ਸਕਦੇ ਹਨ, ਉਹਦੇ ਕੇਕਸ ਵੀ ਬਣ ਸਕਦੇ ਹਨ ਅਤੇ ਉਹਦੇ ਨਾਲ ਆਪਣਾ ਜਿਹੜਾ ਪੌਸ਼ਟਿਕ ਆਹਾਰ ਹੈ ਉਹ ਵੀ ਆਪਣੇ ਆਪਣੀ ਸਿਹਤ ਦੇ ਵਿੱਚ ਵੀ ਉਹਦਾ ਵਾਧਾ ਬਹੁਤ ਪੈਂਦਾ ਹੈ। ਆਪਾਂ ਇਹਨੂੰ ਕੌਨਸ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ, ਕਿਉਂਕਿ ਖੁੰਬਾਂ ਨਿਊਟ੍ਰੀਸ਼ਨਲੀ ਖੁੰਬਾਂ ਦੇ ਵਿੱਚ ਬਹੁਤ ਚੀਜ਼ਾਂ ਇਹੋ ਜਿਹੀਆਂ ਚੀਜ਼ਾਂ ਨੇ ਜੋ ਕਿ ਸਾਨੂੰ ਸਧਾਰਨ ਡਾਈਟ ਦੇ ਨਾਲ ਨਹੀਂ ਮਿਲਦੀਆਂ। ਸਪੈਸ਼ਲੀ ਵਿਟਾਮਿਨ ਡੀ ਟੂ ਜਿਹੜਾ ਹੈਗਾ ਉਹ ਸਾਨੂੰ ਮਿਲਦਾ ਹੈ। ਉਸ ਤੋਂ ਬਾਅਦ ਇਹ ਮਸ਼ਰੂਮਸ ਦੇ ਪਾਊਡਰ ਨਾਲ ਈਵਨ ਚਾਹ ਨੂੰ ਵੀ ਉਹ ਯੂਜ਼ ਕਰ ਸਕਦੇ ਹਨ ਤਾਂ ਕਿ ਉਹ ਆਪਣੇ ਮੋਟਾਪੇ ਨੂੰ ਵੀ ਘਟਾਉਣ ਅਤੇ ਆਪਦੀ ਸਿਹਤ ਨੂੰ ਉਹ ਸੁਧਾਰ ਸਕਦੇ ਹਨ। ਤਾਂ ਇਸ ਕਰਕੇ ਮੈਂ ਕਿਸਾਨ ਵੀਰਾਂ ਨੂੰ ਅਪੀਲ ਕਰੂੰਗੀ ਕਿ ਖੁੰਬਾਂ ਨੂੰ ਮੰਡੀ 'ਚ ਜੇ ਉਹ ਜ਼ਿਆਦਾ ਉਹਨਾਂ ਦੀ ਉਪਜ ਜੇ ਹੋ ਗਈ ਹੈ ਅਤੇ ਜੋ ਮੰਡੀ 'ਚ ਨਹੀਂ ਵਿਕਦੀ, ਤਾਂ ਉਹਨਾਂ ਨੂੰ ਆਪਦੇ ਘਰ ਲਿਆ ਕੇ ਉਹਨਾਂ ਨੂੰ ਖੁੰਬਾਂ ਨੂੰ ਸੁਕਾ ਲੈਣ, ਉਹਨਾਂ ਦਾ ਪਾਊਡਰ ਬਣਾ ਲੈਣ, ਤਾਂ ਕਿ ਉਹਨਾਂ ਤੋਂ ਐਕਸਟਰਾ ਐਡਿਡ ਪ੍ਰੋਡਕਟਸ ਜਿਹੜੇ ਹੈਗੇ ਨੇ, ਆਪਣੇ ਕੋਲ ਵੈਲਿਊ ਐਡਿਡ ਪ੍ਰੋਡਕਟਸ ਜਿਹੜੇ ਹੈਗੇ ਨੇ, ਉਹ ਬਣ ਸਕਣ ਅਤੇ ਇਸ ਦੇ ਨਾਲ ਉਹਨਾਂ ਦੀ ਜਿਹੜੀ ਇਨਕਮ ਹੈ ਉਹਦੇ ਵਿੱਚ ਬੜ੍ਹੋਤਰੀ ਹੋ ਸਕੇ। ਤਾਂ ਉਹ ਇਸ ਪਾਸੇ ਵੀ ਆਪਣੀ ਖੁੰਬਾਂ ਦੀ ਜਿਹੜਾ ਫੋਕਸ ਹੈ ਉਹ ਵੈਲਿਊ ਐਡਿਡ ਪ੍ਰੋਡਕਟਸ ਕੰਨੀ ਵੀ ਲੈ ਕੇ ਆ ਸਕਦੇ ਹਨ, ਜੇ ਉਹਨਾਂ ਦੀ ਜ਼ਿਆਦਾ ਜਿਹੜੀ ਪ੍ਰੋਡਕਸ਼ਨ ਹੈ ਉਹ ਉਹਨਾਂ ਦੀ ਮੰਡੀ ਦੇ ਵਿੱਚ ਜੇ ਉਹਨਾਂ ਦੀ ਨਹੀਂ ਵਿਕਰੀ ਹੋਈ, ਤਾਂ ਇਸ ਨਾਲ ਉਹਦੀ ਉਹਨਾਂ ਦੀ ਆਮਦਨ ਦੇ ਵਿੱਚ ਵਾਧਾ ਹੋਵੇਗਾ।
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਬਾਗਬਾਨੀ ਵਿਭਾਗ ਪੰਜਾਬ ਅਤੇ ਹਰ ਜ਼ਿਲ੍ਹੇ ਵਿੱਚ ਸਥਿਤ ਕ੍ਰਿਸ਼ੀ ਵਿਗਿਆਨ ਕੇਂਦਰ ਦੁਆਰਾ ਖੁੰਬਾਂ ਦੀ ਕਾਸ਼ਤ ਕਰਨ ਲਈ ਨੌਜਵਾਨ ਮੁੰਡੇ ਅਤੇ ਕੁੜੀਆਂ ਨੂੰ ਸਿਖਲਾਈ ਦੇ ਕੇ ਆਤਮ ਨਿਰਭਰ ਬਣਾਇਆ ਜਾ ਰਿਹਾ ਹੈ। ਇਸ ਕਿੱਤੇ ਨੂੰ ਅਪਣਾਉਣ ਲਈ ਜ਼ਿਆਦਾ ਲਾਗਤ ਨਹੀਂ ਲੱਗਦੀ, ਬਸ ਥੋੜ੍ਹੀ ਮਿਹਨਤ ਅਤੇ ਤਕਨੀਕੀ ਜਾਣਕਾਰੀ ਹੋਣ ਨਾਲ ਹੀ ਖੁੰਬ ਉਤਪਾਦਨ ਦੇ ਕਿੱਤੇ ਵਿੱਚ ਕਾਮਯਾਬ ਹੋਇਆ ਜਾ ਸਕਦਾ ਹੈ।
ਅਸੀਂ ਸਾਰੇ ਫੈਮਿਲੀ ਮੈਂਬਰਸ ਇਸ ਕੰਮ ਦੇ ਵਿੱਚ ਇਨਵੋਲਵ ਹਾਂ। ਜਿਵੇਂ ਕਿ ਫੈਮਿਲੀ ਮੈਂਬਰਸ ਦੇ ਵਿੱਚ ਆ ਜਾਂਦੇ ਨੇ ਮੇਰੇ ਵੱਡੇ ਮੰਮੀ ਪਾਪਾ, ਨਿੱਕੇ ਮੰਮੀ ਪਾਪਾ ਐਂਡ ਮੈਂ। ਅਤੇ ਸਾਡੀ ਇੱਥੇ ਪਿੰਡ ਦੇ ਵਿੱਚ ਸਾਨੂੰ ਲੇਬਰ ਵੀ ਬਹੁਤ ਵਧੀਆ ਮਿਲ ਜਾਂਦੀ ਹੈ, ਲੇਬਰ ਤੋਂ ਵੀ ਅਸੀਂ ਕੰਮ ਕਰਵਾਉਂਦੇ ਹਾਂ, ਬਟ ਮੋਸਟ ਪ੍ਰੋਬੇਬਲੀ ਅਸੀਂ ਜ਼ਿਆਦਾ ਕੰਮ ਆਪਣੀ ਫੈਮਿਲੀ ਖੁਦ ਰਲ ਕੇ ਆਪ ਹੀ ਕਰਦੇ ਹਾਂ, ਕਿਉਂਕਿ ਇਹ ਸਾਡਾ ਇੱਕ ਪੈਸ਼ਨ ਬਣ ਚੁੱਕਾ ਹੈ, ਸਾਨੂੰ ਬਹੁਤ ਵਧੀਆ ਲੱਗਦਾ। ਜਿਵੇਂ ਸਾਡੇ ਕੋਲ ਫਾਲਤੂ ਟਾਈਮ ਨਹੀਂ ਹੁੰਦਾ, ਮਤਲਬ ਮੋਸਟ ਪ੍ਰੋਬੇਬਲੀ ਘਰਾਂ ਦੇ ਵਿੱਚ ਅੱਜ ਕੱਲ੍ਹ ਪੰਜਾਬ ਦੇ ਵਿੱਚ ਜਿਹੜੇ ਓਲਡ ਏਜਡ ਪਰਸਨਸ ਨੇ, ਜਿਵੇਂ ਮੇਰੇ ਮੰਮੀ ਪਾਪਾ ਹੀ ਲਾ ਲਓ ਤੁਸੀਂ, ਹੈ ਨਾ, ਕਿ ਡਿਪਰੈਸ਼ਨ ਦੇ ਵਿੱਚ ਲੋਕ ਰਹਿਣ ਡਏ ਨੇ, ਟੈਨਸ਼ਨ ਦੇ ਵਿੱਚ, ਘਰ ਦੇ ਵਿੱਚ ਕਨਫਲਿਕਸ਼ਨਸ ਹੁੰਦੀਆਂ, ਲੜਾਈਆਂ ਹੁੰਦੀਆਂ ਨੇ, ਕਿਉਂਕਿ ਉਹਨਾਂ ਕੋਲ ਵਾਧੂ ਟਾਈਮ ਹੈ, ਉਹਨਾਂ ਕੋਲ ਕੁਛ ਕਰਨ ਲਈ ਹੈ ਨਹੀਂ। ਬਟ ਸਾਡੇ ਘਰ ਵਿੱਚ ਕੰਮ ਬਹੁਤ ਹੈ ਸਾਨੂੰ, ਮਤਲਬ ਮਸ਼ਰੂਮ ਦੇ ਵਿੱਚ ਸਾਰਾ ਦਿਨ ਰਾਤ ਬਿਜ਼ੀ ਰਹਿੰਦੇ, ਟਾਈਮ ਹੀ ਨਹੀਂ ਹੈਗਾ, ਫਿਰ ਕਿੱਥੋਂ ਬੰਦਾ ਡਿਪਰੈਸ਼ਨ 'ਚ ਜਾਊ। ਅਸੀਂ ਇਸ ਚੀਜ਼ ਤੋਂ ਬਿਲਕੁਲ ਮੁਕਤ ਹਾਂ ਕਿਉਂਕਿ ਸਾਡੇ ਕੋਲ ਟਾਈਮ ਨਹੀਂ ਹੈਗਾ। ਅਸੀਂ ਆਪਣਾ ਆਪਣੀ ਫੈਮਿਲੀ ਰਲ ਕੇ ਇਸ ਕੰਮ ਦੇ ਵਿੱਚ ਪਏ ਹਾਂ, ਸਾਡਾ ਪੈਸ਼ਨ ਬਣਿਆ, ਬਹੁਤ ਵਧੀਆ ਇੰਜੋਏ ਕਰ ਰਹੇ ਹਾਂ ਅਸੀਂ ਇਸ ਕੰਮ ਨੂੰ। ਇਹ ਸਾਡਾ ਤੀਜਾ ਸੀਜ਼ਨ ਹੈ ਜੀ। ਪਹਿਲੇ ਸੀਜ਼ਨ ਦੇ ਵਿੱਚ ਅਸੀਂ ਤਿੰਨ ਸ਼ੈੱਡ ਲਾਏ ਸੀ। ਇੱਕ ਸ਼ੈੱਡ ਦੀ ਡਿਮੈਂਸ਼ਨ ਹੁੰਦੀ ਹੈ ਸੱਠ ਫੁੱਟ ਲੰਬਾ, ਤੀਹ ਫੁੱਟ ਚੌੜਾ, ਜਿਹਦੇ ਵਿੱਚ ਅਸੀਂ ਪੰਜਾਹ ਕੁਇੰਟਲ ਸੁੱਕੀ ਤੂੜੀ ਨੂੰ ਭਿਉਂ ਕੇ ਸੌ ਕੁਇੰਟਲ ਉਹਦੀ ਕੰਪੋਸਟ ਬਣ ਜਾਂਦੀ ਹੈ। ਸੌ ਕੁਇੰਟਲ ਕੰਪੋਸਟ ਅਸੀਂ ਪਾਉਂਦੇ ਹਾਂ ਤੇ ਇੱਕ ਸ਼ੈੱਡ ਦੇ ਵਿੱਚੋਂ ਮਤਲਬ ਇਨਵੈਸਟਮੈਂਟ ਜਿਹੜੀ ਹੈ ਉਹ ਸੱਠ ਸੱਤਰ ਤੋਂ ਸੱਠ ਸੱਤਰ ਹਜ਼ਾਰ ਲਾ ਲਓ ਤੁਸੀਂ, ਤੇ ਮਸ਼ਰੂਮ ਜਿਹੜੀ ਹੈ ਡੇਢ ਲੱਖ ਤੋਂ ਦੋ ਲੱਖ ਤੱਕ ਇੱਕ ਸ਼ੈੱਡ ਦੇ ਵਿੱਚੋਂ ਨਿਕਲ ਜਾਂਦੀ ਹੈ ਸਾਡੀ। ਹੁਣ ਇਸ ਵਾਰ, ਪਿਛਲੇ ਵਾਰ ਸਾਡੇ ਕੋਲ ਅੱਠ ਸ਼ੈੱਡ ਸੀ, ਇਸ ਵਾਰ ਇਸ ਵਾਰ ਸਾਡੇ ਕੋਲ ਨੀਅਰ ਅਬਾਊਟ ਦਸ ਸ਼ੈੱਡ ਨੇ। ਇੱਕ ਮਤਲਬ ਇੱਕ ਸ਼ੈੱਡ ਜਿਵੇਂ ਦੱਸਿਆ ਕਿ ਸੱਠ ਬਾਏ ਤੀਹ ਇਹਦੀ ਡਾਇਮੈਂਸ਼ਨ ਹੈ ਤੇ ਇਹਦੇ ਵਿੱਚ ਅੱਠ ਮਤਲਬ ਚਾਰ ਤਿੰਨ ਸਟੋਰੀਜ਼ ਹੁੰਦੀਆਂ ਨੇ, ਸੋਲਾਂ ਟੋਟਲ ਬੈੱਡ ਹੁੰਦੇ ਨੇ ਇਹਦੇ ਵਿੱਚ। ਇੱਕ ਸ਼ੈੱਡ ਨੂੰ ਦੋ ਬੰਦੇ ਆਰਾਮ ਨਾਲ ਮੈਨੇਜ ਕਰ ਲੈਂਦੇ ਨੇ। ਅਸੀਂ ਜਦੋਂ ਇਹ ਧੰਦਾ ਸਟਾਰਟ ਕਰਦੇ ਹਾਂ ਜੀ, ਸਪਟੈਂਬਰ ਦੇ ਵਿੱਚ ਅਸੀਂ ਇਹਨੂੰ ਸਟਾਰਟ ਕਰਦੇ ਹਾਂ। ਇੱਕ ਸ਼ੈੱਡ ਵਾਸਤੇ ਅਸੀਂ ਜਿਵੇਂ ਮੈਂ ਦੱਸਿਆ ਕਿ ਪੰਜਾਹ ਕੁਇੰਟਲ ਤੂੜੀ ਭਿਉਂਦੇ ਹਾਂ ਅਸੀਂ, ਤੇ ਮਤਲਬ ਪਹਿਲੇ ਦਿਨ ਤੂੜੀ ਭਿਉਂ ਕੇ ਦੋ ਦਿਨ ਤੂੜੀ ਭਿਉਣੀ ਹੈ, ਉਸ ਤੋਂ ਬਾਅਦ ਜ਼ੀਰੋ ਡੇ ਸਟਾਰਟ ਹੁੰਦਾ ਹੈ। ਅਠਾਈ ਦਿਨ ਦਾ ਟੋਟਲ ਕੰਪੋਸਟ ਬਣਾਉਣ ਦਾ ਪ੍ਰੋਸੈਸ ਹੈ। ਅਸੀਂ ਪਹਿਲਾਂ ਇਹਦੇ ਵਿੱਚ ਕੁਛ ਫਰਟੀਲਾਈਜ਼ਰ ਪਾਉਂਦੇ ਹਾਂ, ਉਸ ਤੋਂ ਬਾਅਦ ਉਹਨੂੰ ਮਤਲਬ ਇੱਕ ਹੀਪ ਉਹਦੀ ਢੇਰੀ ਬਣਾਉਂਦੇ ਹਾਂ ਪੰਜ ਫੁੱਟ ਲੰਬੀ ਐਂਡ ਚਾਰ ਫੁੱਟ ਚੌੜੀ, ਤੇ ਲੈਂਥ ਜਿੰਨੀ ਮਤਲਬ ਸਾਡੇ ਕੋਲ ਮਟੀਰੀਅਲ ਆ ਅਕੋਰਡਿੰਗ ਟੂ the material ਅਸੀਂ ਲੈਂਥ ਵਧਾ ਸਕਦੇ ਹਾਂ ਉਹਦੀ। ਉਸ ਤੋਂ ਬਾਅਦ ਅਸੀਂ ਪਹਿਲੀ ਪਲਟੀ ਪੰਜ ਦਿਨ ਬਾਅਦ ਦਿੰਦੇ ਹਾਂ, ਦੂਜੀ ਚਾਰ ਦਿਨ ਬਾਅਦ। ਅੱਗੇ ਜਿੰਨੀਆਂ ਵੀ ਸਾਈਮਲਟੇਨੀਅਸ ਜਿੰਨੀਆਂ ਵੀ ਅਸੀਂ ਪਲਟੀਆਂ ਦੇਣੀਆਂ ਹੁੰਦੀਆਂ ਤਿੰਨ ਤਿੰਨ ਦਿਨ ਬਾਅਦ ਦਿੰਦੇ ਹਾਂ। ਟੋਟਲ ਸੱਤ ਅੱਠ ਟਰਨਿੰਗਸ ਦਿੰਦੇ ਹਾਂ। ਅਠਾਈ ਦਿਨ ਬਾਅਦ ਸਾਡੀ ਜਿਹੜੀ ਕੰਪੋਸਟ ਹੈ ਤਿਆਰ ਹੋ ਜਾਂਦੀ ਆ। ਅਸੀਂ ਮਤਲਬ ਜਦੋਂ ਚੌਥੀ ਪੰਜਵੀਂ ਪਲਟੀ ਦਿੰਦੇ ਹਾਂ, ਉਦੋਂ ਅਸੀਂ ਨਾਲ ਦੀ ਨਾਲ ਸ਼ੈੱਡ ਬਣਾਉਣਾ ਸਟਾਰਟ ਕਰ ਦਿੰਦੇ ਹਾਂ। ਚਾਰ ਪੰਜ ਬੰਦੇ ਤਿੰਨ ਦਿਨ ਦੇ ਵਿੱਚ ਸ਼ੈੱਡ ਬਣਾ ਲੈਂਦੇ ਆ। ਸ਼ੈੱਡ ਜਿਹੜੇ ਅਸੀਂ ਲੇਬਰ ਕੋਲੋਂ ਬਣਵਾਉਂਦੇ ਆ, ਥੋੜ੍ਹੀ ਬਹੁਤੀ ਹੈਲਪ ਆਪ ਕਰਦੇ, ਬਟ ਸੁਪਰਵਿਜ਼ਨ ਅਸੀਂ ਆਪ ਕਰਦੇ ਹਾਂ, ਕਿਉਂਕਿ ਸਾਡੇ ਪਿੰਡ ਦੀ ਲੇਬਰ ਹੈ, ਇਹਨਾਂ ਨੂੰ ਪਤਾ ਨਹੀਂ ਹੈ, ਇਹ ਸਕਿਲਡ ਨਹੀਂ ਹੈ। ਅਸੀਂ ਆਪ ਇਹਨਾਂ ਨੂੰ ਡਿਮੈਂਸ਼ਨ ਦੱਸ ਕੇ ਅਸੀਂ ਸਟਰਕਚਰ ਤਿਆਰ ਕਰਵਾਉਂਦੇ ਹਾਂ। ਅਠਾਈ ਦਿਨ ਬਾਅਦ ਅਸੀਂ ਕੰਪੋਸਟ ਜਿਹੜੀ ਆ ਆਪਣੀ ਸ਼ੈੱਡਾਂ ਦੇ ਵਿੱਚ ਪਾ ਦਿੰਦੇ ਹਾਂ।
ਇੱਕ ਸ਼ੈੱਡ ਵਾਸਤੇ ਇੱਕ ਕੁਆਂਟਲ ਸਪੌਨ ਜਿਹੜਾ ਲੱਗਦਾ। ਸਪੌਨ ਅਸੀਂ ਸਾਡਾ ਖਾਸ ਮੇਰਾ ਫਰੈਂਡ ਹੈ, ਅਸੀਂ ਉੱਥੋਂ ਮੰਗਵਾਉਂਦੇ ਆ। ਤੇ ਇੱਕ ਸ਼ੈੱਡ ਮਤਲਬ ਸੌ ਕੁਆਂਟਲ ਕੰਪੋਸਟ ਦੇ ਵਿੱਚ ਅਸੀਂ ਇੱਕ ਕੁਆਂਟਲ ਜਿਹੜਾ ਬੀਜ ਆ ਪਾਉਂਦੇ ਆ। ਉਸ ਤੋਂ ਬਾਅਦ ਉਹਦੇ ਉੱਪਰ ਅਸੀਂ ਅਖਬਾਰ ਲਾ ਦਿੰਦੇ ਆ। ਅਖਬਾਰ ਦੇ ਉੱਪਰ ਡੇਲੀ ਪਾਣੀ ਸਪ੍ਰਿੰਕਲ ਕਰਨਾ। ਇਹਦਾ ਕੀ ਮੋਟਿਵ ਹੈ ਮੇਨ ਕਿ ਜਿਹੜਾ ਸਾਡਾ ਹੁਣ ਥੱਲੇ ਆਪਣਾ ਕੰਪੋਸਟ ਹੈ ਉਹ ਇੱਕ ਨਾਨ ਲਿਵਿੰਗ ਥਿੰਗ ਹੈ, ਉਹਨੂੰ ਅਸੀਂ ਪਾਣੀ ਨਹੀਂ ਲੱਗਣ ਦੇਣਾ, ਬਟ ਜਿਹੜਾ ਬੀਜ ਹੈ ਉਹ ਲਿਵਿੰਗ ਥਿੰਗ ਹੈ। ਤੇ ਅਸੀਂ ਅਖਬਾਰ ਦੇ ਉੱਪਰ ਪਾਣੀ ਤਾਂ ਲਾਉਂਦੇ ਹਾਂ ਕਿਉਂਕਿ ਬੀਜ ਆ ਜਿਹੜਾ ਉਹ ਸਾਹ ਲੈਂਦਾ ਤੇ ਉਹ ਆਪਣੇ ਨੀਡ ਦੇ ਅਕੋਰਡਿੰਗ ਮੋਇਸਚਰ ਜਿਹੜਾ ਉਹ ਅਖਬਾਰ ਤੋਂ ਲੈ ਲੈਂਦਾ। ਪੰਦਰਾਂ ਦਿਨ ਦੇ ਵਿੱਚ ਮਾਈਸੀਲੀਅਮ ਚੱਲ ਜਾਂਦਾ ਹੈ ਜੀ। ਪੰਦਰਾਂ ਦਿਨ ਤੋਂ ਬਾਅਦ ਅਸੀਂ ਕੇਸਿੰਗ ਕਰਨੀ ਹੁੰਦੀ ਆ। ਕੇਸਿੰਗ ਮਟੀਰੀਅਲ ਦੇ ਵਿੱਚ ਕੋਕੋਪੀਟ, ਪੰਜਾਬੀ ਦੇ ਵਿੱਚ ਅਸੀਂ ਨਾਰੀਅਲ ਦਾ ਬਰਾਦਾ ਕਹਿੰਦੇ ਆ, ਇੱਕ ਛਿਲਕੇ ਦੀ ਰਾਖ, ਚੀਕਨੀ ਮਿੱਟੀ, ਵਨ ਟੂ ਵਨ ਪਾਰਟ ਦੇ ਵਿੱਚ ਅਸੀਂ ਇਹਨੂੰ ਮਿਕਸ ਕਰਕੇ ਇਹਦੇ ਵਿੱਚ ਬੈਵਿਸਟਨ ਐਂਡ ਐਮ ਪੰਤਾਲੀ ਇਹ ਦੋਨੋਂ ਅਸੀਂ ਪਾਉਂਦੇ ਆ। ਇੱਕ ਫਾਰਮੈਲਿਨ ਪਾਉਂਦੇ ਆ ਉਹਨੂੰ ਡਿਸਇਨਫੈਕਟ ਕਰਨ ਵਾਸਤੇ, ਤੇ ਉਹਨੂੰ ਅਸੀਂ ਕਵਰ ਕਰ ਦੇਣਾ ਬਤਾਲੀ ਆਵਰਸ ਲਈ। ਉਹਦੇ ਨਾਲ ਉਹ ਪੂਰੀ ਸਟਰਲਾਈਜ਼ ਹੋ ਜਾਂਦੀ ਆ। ਅਸੀਂ ਕੇਸਿੰਗ ਕਰ ਦਿੰਦੇ ਪੰਦਰਾਂ ਦਿਨ ਬਾਅਦ ਜਦੋਂ ਪੂਰਾ ਮਾਈਸੀਲੀਅਮ ਚੱਲ ਜਾਂਦਾ, ਉਸ ਤੋਂ ਪੰਦਰਾਂ ਦਿਨ ਬਾਅਦ ਪਿੰਨ ਹੈਡ ਆਉਣੇ ਸਟਾਰਟ ਹੋ ਜਾਂਦੇ ਆ। ਮਤਲਬ ਕੇਸਿੰਗ ਤੋਂ ਬਾਅਦ ਬਾਈ ਤੇਈ ਦਿਨ ਬਾਅਦ ਸਾਡੀ ਮਸ਼ਰੂਮ ਜਿਹੜੀ ਆ ਉਹ ਸਟਾਰਟ ਹੋ ਜਾਂਦੀ ਟੁੱਟਣੀ। ਟੋਟਲ ਕੰਪੋਸਟ ਪ੍ਰੈਪਰੇਸ਼ਨ ਤੋਂ ਲੈ ਕੇ ਜਿਹੜੀ ਆ ਸਾਨੂੰ ਚਾਲੀ ਪੰਤਾਲੀ ਦਿਨ ਦੇ ਵਿੱਚ ਜਿਹੜੀ ਆ ਮਸ਼ਰੂਮ ਆਉਣੀ ਸਟਾਰਟ ਹੋ ਜਾਂਦੀ ਆ, ਅਸੀਂ ਸੇਲ ਸੇਲ ਲਈ ਤਿਆਰ ਹੋ ਜਾਂਦੇ ਹਾਂ। ਹੁਣ ਮੇਨ ਕਨਸੈਪਟ ਆ ਗਿਆ ਜੀ ਮਾਰਕੀਟਿੰਗ ਦਾ। ਇਹਦੀ ਇਹ ਬਹੁਤ ਹੀ ਜ਼ਿਆਦਾ ਪੈਰੀਸ਼ੇਬਲ ਜਿਹੜੀ ਆਪਣੀ ਵੈਜੀਟੇਬਲ ਹੈ, ਇਹਦੇ ਵਾਸਤੇ ਇਹਦੀ ਮੈਨੇਜਮੈਂਟ ਜਿਹੜੀ ਪੋਸਟ ਹਾਰਵੈਸਟ ਮੈਨੇਜਮੈਂਟ ਉਹ ਬਹੁਤ ਹੀ ਜ਼ਰੂਰੀ ਹੈ। ਅਗਰ ਤੁਸੀਂ ਵਧੀਆ ਪੈਸੇ ਵਟਣਾ ਚਾਹੁੰਦੇ ਹੋ, ਵਧੀਆ ਮਤਲਬ ਇਹਦੀ ਸੇਲ। ਹੁਣ ਸਾਡੀ ਮਸ਼ਰੂਮ ਮੰਡੀ ਦੇ ਵਿੱਚ ਜਾਂਦੀ ਹੈ ਜੀ, ਤਰਨਤਾਰਨ ਮੰਡੀ ਦੇ ਵਿੱਚ। ਵੈਸੇ ਤਾਂ ਇਹਦੀ ਪੈਰੀਸ਼ੇਬਲ ਬਹੁਤ ਜ਼ਿਆਦਾ ਹੈ, ਇਹਦੀ ਡਿਊਰੇਸ਼ਨ ਜਿਹੜੀ ਆ ਚੌਵੀ ਘੰਟੇ ਆ ਵੱਧ ਤੋਂ ਵੱਧ, ਪਰ ਸਾਡੀ ਮਸ਼ਰੂਮ ਅਗਰ ਇੱਕ ਦਿਨ ਸੇਲ ਨਹੀਂ ਹੁੰਦੀ, ਮੰਨ ਲਓ ਰੇਹੜੀ ਦੇ ਵਿੱਚ ਉੱਤੇ ਇੱਕ ਦਿਨ ਮਸ਼ਰੂਮ ਨਹੀਂ ਵਿਕੀ, ਅਗਲੇ ਦਿਨ ਉਹ ਰੇਹੜੀ 'ਚ ਮਸ਼ਰੂਮ ਰੱਖ ਕੇ ਆਪਣੀ ਵੇਚ ਸਕਦੇ। ਇਸ ਕਰਕੇ ਹੀ ਉਹ ਸਾਡੀ ਵੇਟ ਕਰਦੇ ਆ। ਅਸੀਂ ਕੀ ਕਰਦੇ ਆ ਕਿ ਆਪਣੀ ਲੇਬਰ ਪਲੱਸ ਅਸੀਂ ਆਪ ਜਦੋਂ ਮਸ਼ਰੂਮ ਤੋੜਦੇ ਹਾਂ, ਤੜਾਈ ਤੋਂ ਲੈ ਕੇ ਪੈਕਿੰਗ ਤੱਕ ਇਹਦੀ ਬਹੁਤ ਹੀ ਸਾਫ਼ ਸੁਥਰੀ ਵਧੀਆ ਤਰੀਕੇ ਨਾਲ ਪੈਕਿੰਗ ਕਰਦੇ ਹਾਂ, ਵਧੀਆ ਤਰੀਕੇ ਨਾਲ ਤੁੜਾਈ ਕਰਦੇ ਹਾਂ। ਫਿਰ ਇਹਦਾ ਮੇਨ ਇਹ ਹੈ ਕਿ ਚੰਗੀ ਤਰ੍ਹਾਂ ਇਹਨੂੰ ਧੋ ਕੇ ਚੱਜ ਨਾਲ ਸੁਕਾਇਆ ਜਾਵੇ। ਅਗਰ ਮੋਇਸਚਰ ਰਹਿ ਗਿਆ, ਅਗਰ ਅਸੀਂ ਪੋਲੀਥੀਨ 'ਚ ਪੈਕ ਕਰਤੀ ਤਾਂ ਜ਼ਿਆਦਾ ਜਲਦੀ ਖਰਾਬ ਹੋ ਜਾਂਦੀ ਹੈ। ਇਸ ਕਰਕੇ ਵਧੀਆ ਅਸੀਂ ਕੂਲਰ ਵਗੈਰਾ, ਫੈਨ ਵਗੈਰਾ ਲਾਏ ਹੋਏ ਨੇ। ਜਦੋਂ ਡਰਾਈ ਹੋ ਜਾਂਦੀ ਹੈ ਫਿਰ ਅਸੀਂ ਦੋ ਸੌ ਦੋ ਸੌ ਗ੍ਰਾਮ ਦੀ ਪੈਕਿੰਗ, ਜਦੋਂ ਅਸੀਂ ਮਸ਼ਰੂਮ ਨੂੰ ਫਾਰਮ ਤੋਂ ਤੋੜਨਾ ਉਦੋਂ ਤੋਂ ਲੈ ਕੇ ਪੋਲੀਥੀਨ ਤੱਕ ਅਸੀਂ ਆਪਣੇ ਹੱਥਾਂ ਨੂੰ ਬਿਲਕੁਲ ਨਹੀਂ ਲੱਗਣ ਦੇਣਾ। ਪ੍ਰੋਪਰ ਡਰਾਈ ਕਰਕੇ ਪ੍ਰੋਪਰ ਵਧੀਆ ਦੋ ਸੌ ਗ੍ਰਾਮ ਦੀ ਪੈਕਿੰਗ ਕਰਕੇ ਅਸੀਂ ਮਾਰਕੀਟ 'ਚ ਸੇਲ ਕਰਦੇ ਹਾਂ। ਸਾਡਾ ਇਸ ਟਾਈਮ ਜਿਹੜਾ ਪ੍ਰਾਈਸ ਚੱਲ ਰਿਹਾ ਹੈ ਬਾਈ ਰੁਪਏ ਤੋਂ ਲੈ ਕੇ ਪੱਚੀ ਰੁਪਏ ਤੱਕ ਵੇਰੀ ਕਰਦਾ ਪਿਆ। ਦਸੰਬਰ ਦੇ ਵਿੱਚ ਪ੍ਰਾਈਸ ਘੱਟ ਸੀ ਕਿਉਂਕਿ ਜਿੱਦਾਂ ਪੰਜਾਬ ਦੇ ਵਿੱਚ ਪੋਹ ਦੇ ਮਹੀਨੇ 'ਚ ਵਿਆਹ ਘੱਟ ਹੁੰਦੇ ਨੇ, ਜ਼ਿਆਦਾਤਰ ਇਹ ਵਿਆਹ ਦੇ ਵਿੱਚ ਵਰਤੀ ਜਾਂਦੀ ਹੈ। ਉਦੋਂ ਜਿਹੜਾ ਇਹਦਾ ਪ੍ਰਾਈਸ ਸੀ ਅੱਸੀ ਰੁਪਏ ਤੋਂ ਲੈ ਕੇ ਸੌ ਰੁਪਏ ਤੱਕ ਰਿਹਾ। ਹੁਣ ਇਹਦਾ ਪ੍ਰਾਈਸ ਜਿਹੜਾ ਹੈ ਆਪਣਾ ਇੱਕ ਸੌ ਤੋਂ ਲੈ ਕੇ ਇੱਕ ਸੌ ਪੱਚੀ ਦੇ ਵਿੱਚ ਵੇਰੀ ਕਰ ਰਿਹਾ ਡੇਲੀ ਦਾ। ਜਿਵੇਂ ਕਿ ਇਹ ਹੁਣ ਸਾਡਾ ਪੈਸ਼ਨ ਬਣ ਚੁੱਕਿਆ, ਸਾਨੂੰ ਵਧੀਆ ਲੱਗਦਾ।
ਥਰਡ ਸੀਜ਼ਨ ਹੈ, ਤੀਜਾ ਸੀਜ਼ਨ ਹੈ ਸਾਡਾ। ਮੇਰੀ ਵਾਈਫ ਬੀਐਸਸੀ ਐਗਰੀਕਲਚਰ ਕਰ ਰਹੀ ਹੈ। ਅਸੀਂ ਅੱਗੇ ਸੋਚ ਰਹੇ ਹਾਂ ਕਿ ਅਸੀਂ ਸਪੌਨ ਲੈਬ ਖੋਲੀਏ ਇੱਥੇ, ਸਪੌਨ ਲੈਬ ਆਪਣੀ ਬਣਾਵਾਂਗੇ, ਕੰਪੋਸਟ ਯੂਨਿਟ ਬਣਾਵਾਂਗੇ। ਇਹਨੂੰ ਮਤਲਬ ਏਸੀ ਯੂਨਿਟ ਤੱਕ ਸੋਚਿਆ ਹੈ ਕਿ ਦੋ ਦੋ ਸਾਲ ਬਾਅਦ, ਜਿਵੇਂ ਏਸੀ ਯੂਨਿਟ ਤੇ ਇਨਵੈਸਟਮੈਂਟ ਬਹੁਤ ਆ, ਅਸੀਂ ਹੌਲੀ ਹੌਲੀ ਟੈਬੂਲੇਸ਼ਨ ਲੈ ਰਹੇ ਹਾਂ, ਇਹਨਾਂ ਸਾਰੇ ਡਾਟਾ ਜਿਹੜਾ ਉਹ ਕਲੈਕਟ ਕਰ ਰਹੇ ਹਾਂ ਕਿ ਕਿਵੇਂ ਕਿਵੇਂ ਕਿੱਥੇ ਕੀ ਹੁੰਦਾ। ਤਾਂ ਅਸੀਂ ਸੋਚਿਆ ਹੈ ਕਿ ਅਸੀਂ ਹੁਣ ਨੈਕਸਟ ਈਅਰ ਏਸੀ ਯੂਨਿਟ ਲਾਵਾਂਗੇ, ਉਹਦੇ ਵਿੱਚ ਥਰੂ ਆਊਟ ਦਾ ਈਅਰ ਅਸੀਂ ਇਹਦੀ ਪ੍ਰੋਡਕਸ਼ਨ ਲਵਾਂਗੇ।
ਮੇਰਾ ਨਾਮ ਡਾਕਟਰ ਸ਼ਿਵਾਨੀ ਸ਼ਰਮਾ, ਸਹਾਇਕ ਵਿਗਿਆਨੀ, department of microbiology, P A U Ludhiana ਵਿੱਚ ਮੈਂ ਕੰਮ ਕਰ ਰਹੀ ਹਾਂ। ਸੋ ਜਿਹੜਾ ਹੁਣ ਆਉਣ ਵਾਲਾ ਸਮਾਂ ਹੈ, ਸਤੰਬਰ ਤੋਂ ਲੈ ਕੇ ਮਾਰਚ ਤੱਕ ਦਾ ਜਿਹੜਾ ਸਮਾਂ ਹੁੰਦਾ ਹੈ, ਇਹਦੇ ਵਿੱਚ ਅਸੀਂ ਬਟਨ ਖੁੰਬ ਤੇ ਢੀਂਗਰੀ ਖੁੰਬ ਦੀ ਕਾਸ਼ਤ ਕਰਦੇ ਹਾਂ। ਸੋ ਬਟਨ ਖੁੰਬ ਦੀ ਕਾਸ਼ਤ ਲਈ ਅਸੀਂ ਕੰਪੋਸਟ ਬਣਾਉਂਦੇ ਹਾਂ। ਸੋ ਜਿਹੜੀ ਕੰਪੋਸਟ ਬਣਾਉਣ ਬਣਾਉਂਦੇ ਹਾਂ, ਉਹਦੇ ਵਿੱਚ ਅਸੀਂ ਜਿਹੜੀ ਲੰਬੀ ਵਿਧੀ ਨਾਲ ਤੇ ਛੋਟੀ ਵਿਧੀ ਨਾਲ ਦੋਨੋਂ ਢੰਗਾਂ ਨਾਲ ਜਿਹੜੀ ਕੰਪੋਸਟ ਬਣਾਈ ਜਾਂਦੀ ਹੈ। ਸੋ ਜਿਹੜੇ ਬਟਨ ਖੁੰਬ ਹੈਗੀ ਹੈ, ਇਹਦੇ ਵਿੱਚ ਵੱਖ-ਵੱਖ ਕਿਸਮ ਦੇ ਜਿਹੜੇ ਨਿਊਟ੍ਰੀਸ਼ਨਲ ਤੇ ਮੈਡੀਸਨਲ ਤੱਤ ਹੁੰਦੇ ਨੇ। ਇਹ ਵਿਟਾਮਿਨਸ ਨਾਲ ਭਰਪੂਰ ਹੁੰਦੀ ਹੈ। ਇਹਦੇ ਵਿੱਚ ਵਿਟਾਮਿਨ ਡੀ ਜਿਹੜਾ ਹੈਗਾ ਵੱਡੀ ਮਾਤਰਾ ਦੇ ਵਿੱਚ ਹੁੰਦਾ ਹੈ। ਸੋ ਬੇਸਿਕਲੀ ਜਿਹੜੀ ਬਟਨ ਖੁੰਬ ਦੇ ਵਿੱਚ ਅਰਗੋਸਟੇਰੋਲ ਹੁੰਦੇ ਨੇ, ਜਦੋਂ ਧੁੱਪ ਦਾ ਧੁੱਪ ਪੈਂਦੀ ਹੈ ਜਾਂ ਫਿਰ ਯੂਵੀ ਲਾਈਟ ਦੇ ਥਰੂ ਜਿਹੜੀ ਅਰਗੋਸਟੇਰੋਲ ਹੁੰਦੇ ਨੇ, ਇਹ ਵਿਟਾਮਿਨ ਡੀ ਦੇ ਵਿੱਚ ਬਦਲ ਜਾਂਦੇ ਨੇ। ਸੋ ਜਿਹੜੀ ਬਟਨ ਖੁੰਬ ਹੁੰਦੀ ਹੈ, ਇਹਦੇ ਲਈ ਜਿਹੜੀ ਅਸੀਂ ਕੰਪੋਸਟ ਦੀ ਤਿਆਰੀ ਕਰਦੇ ਹਾਂ, ਉਹਦੇ ਵਿੱਚ ਅੱਧੀ ਤੂੜੀ ਅੱਧੀ ਪਰਾਲੀ ਦੀ ਵਰਤੋਂ ਕਰਕੇ ਵੱਖ-ਵੱਖ ਕਿਸਮ ਦੀਆਂ ਖਾਦਾਂ ਪਾ ਕੇ ਅਸੀਂ ਕੰਪੋਸਟ ਤਿਆਰ ਕਰਦੇ ਹਾਂ। ਕੰਪੋਸਟ ਤਿਆਰ ਹੋਣ ਤੋਂ ਬਾਅਦ ਅਸੀਂ ਉਹਦੇ ਵਿੱਚ ਜਿਹੜਾ ਬੀਜ ਰਲਾਉਂਦੇ ਹਾਂ, ਇਹ ਬੀਜ ਜਿਹੜਾ ਸਾਨੂੰ ਮਾਈਕਰੋਬਾਇਓਲੋਜੀ ਵਿਭਾਗ ਤੇ ਜਾਂ ਫਿਰ ਜਿਹੜਾ ਬਾਗਬਾਨੀ ਵਿਭਾਗ ਤੋਂ ਮਿਲ ਜਾਂਦਾ। ਸੋ ਇਸ ਬੀਜ ਦੇ ਦੀ ਵਰਤੋਂ ਕਰਕੇ ਅਸੀਂ ਜਿਹੜੀ ਆ ਅੱਗੇ ਬਟਨ ਖੁੰਬ ਨੂੰ ਪੈਦਾ ਕਰਦੇ ਹਾਂ। ਸੋ ਬਟਨ ਖੁੰਬ ਦੇ ਵਿੱਚ ਜਦੋਂ ਤੁਸੀਂ ਬਿਜਾਈ ਕਰ ਦਿੰਦੇ ਹੋ, ਉਸ ਤੋਂ ਬਾਅਦ ਉਹਦੇ ਵਿੱਚ ਅਸੀਂ ਕੇਸਿੰਗ ਕਰਦੇ ਹਾਂ। ਕੇਸਿੰਗ ਕਰਨ ਤੋਂ ਬਾਅਦ ਉਹਦੇ ਵਿੱਚ ਅਸੀਂ ਰੋਜ਼ਾਨਾ ਉਹਨੂੰ ਪਾਣੀ ਦਿੰਦੇ ਹਾਂ ਤੇ ਪਾਣੀ ਦੇਣ ਤੋਂ ਬਾਅਦ ਜਿਹੜਾ ਤੁਹਾਨੂੰ ਅਠਾਰਾਂ ਤੋਂ ਵੀਹ ਦਿਨਾਂ ਦੇ ਵਿੱਚ ਜਿਹੜੀਆਂ ਛੋਟੀਆਂ ਛੋਟੀਆਂ ਜਿਹੜੇ ਤੁਹਾਨੂੰ ਕਿਣਕੇ ਦਿਸਣੇ ਨਜ਼ਰ ਆ ਸ਼ੁਰੂ ਹੋ ਜਾਂਦੇ ਆ, ਉਹ ਕਿਣਕੇ ਜਿਹੜੇ ਆ ਬਾਅਦ 'ਚ ਖੁੰਬ ਬਣ ਜਾਂਦੇ ਆ, ਜਿਹੜੇ ਕਿ ਖੁੰਬਾਂ ਨੂੰ ਅਸੀਂ ਤੁੜਾਈ ਕਰਕੇ ਉਹਨਾਂ ਨੂੰ ਘੁਮਾ ਕੇ ਤੋੜ ਤੋੜਦੇ ਹਾਂ। ਤੋੜਨ ਤੋਂ ਬਾਅਦ ਅਸੀਂ ਉਹਨਾਂ ਦੀ ਜਿਹੜੀ ਪੈਕਿੰਗ ਹੈਗੀ ਆ, ਪੰਨਰ ਟਰੇਜ਼ ਦੇ ਵਿੱਚ ਪੈਕ ਕਰਕੇ ਅਸੀਂ ਮਾਰਕੀਟ ਦੇ ਵਿੱਚ ਲੈ ਜਾਂਦੇ ਹਾਂ। ਸੋ ਜਦੋਂ ਵੀ ਜਿਹੜੀ ਖੁੰਬਾਂ ਦੀ ਤੁੜਾਈ ਹੈਗੀ ਆ, ਜਦੋਂ ਉਹਦੀ ਟੋਪੀ ਜਿਹੜੀ ਹੈ ਡੰਡੀ ਦੇ ਬਰਾਬਰ ਆ ਜਾਂਦੀ ਹੈ, ਉਸ ਟਾਈਮ 'ਤੇ ਅਸੀਂ ਜਿਹੜੀ ਇਹਦੀ ਤੁੜਾਈ ਕਰ ਲੈਂਦੇ ਹਾਂ। ਸੋ ਜਿਹੜੀ ਬਟਨ ਖੁੰਬ ਹੈ, ਉਸ ਤੋਂ ਇਲਾਵਾ ਪੀ ਏ ਯੂ ਲੁਧਿਆਣਾ ਜਿਹੜਾ ਮਾਈਕਰੋਬਾਇਓਲੋਜੀ ਵਿਭਾਗ, ਇੱਥੇ ready to use compost bags ਵੀ ਮਿਲਦੇ ਨੇ। ਸੋ ਜਿਹੜੇ ਲੋਕ, ਸ਼ਹਿਰੀ ਲੋਕ ਕੰਪੋਸਟ ਆਪਣੇ ਘਰ ਨਹੀਂ ਬਣਾ ਸਕਦੇ, ਉਹ ਇਹਨਾਂ ਬੈਗਸ ਨੂੰ ਡਿਪਾਰਟਮੈਂਟ ਤੋਂ ਲੈ ਕੇ ਜਾ ਸਕਦੇ ਨੇ ਤੇ ਆਪਣੇ ਘਰ ਆਪਣੇ ਖੁੰਬਾਂ ਦੀ ਜਿਹੜੀ ਖੇਤੀ ਕਰ ਸਕਦੇ ਨੇ। ਨਾਲ ਨਾਲ ਯੂਨੀਵਰਸਿਟੀ ਜਿਹੜੀ ਹੈ ਸਮੇਂ-ਸਮੇਂ 'ਤੇ ਵੱਖ-ਵੱਖ ਟ੍ਰੇਨਿੰਗਸ ਲਗਾਉਂਦੀ ਹੈ। ਸਾਡੀ ਜਿਹੜੀ ਟ੍ਰੇਨਿੰਗ ਹੈ ਬਟਨ ਖੁੰਬ ਦੇ ਉੱਤੇ ਸਤੰਬਰ ਮਹੀਨੇ 'ਚ ਲੱਗਦੀ ਹੈ, ਫਿਰ ਅਕਤੂਬਰ ਮਹੀਨੇ 'ਚ ਲੱਗਦੀ ਹੈ। ਉਹਦੇ ਨਾਲ ਨਾਲ ਹੀ ਜਿਹੜੇ ਫਾਰਮਰਸ ਹੈਗੇ ਆ, ਸਾਨੂੰ ਸਮੇਂ ਤੋਂ ਸਮੇਂ, ਟਾਈਮ ਟੂ ਟਾਈਮ ਜਿੰਨੀਆਂ ਵੀ ਉਹਨਾਂ ਦੀ ਕੁਐਰੀਜ਼ ਹੁੰਦੀਆਂ, ਫੋਨ ਆਉਂਦੇ ਰਹਿੰਦੇ ਆ ਤੇ ਅਸੀਂ ਉਹਨਾਂ ਫੋਨਸ ਨੂੰ ਅਟੈਂਡ ਕਰਦੇ ਹਾਂ ਤੇ ਉਹਨਾਂ ਦੀ ਕੁਐਰੀਜ਼ ਜਿਹੜੀਆਂ ਉਹਨਾਂ ਦਾ ਰਿਪਲਾਈ ਕਰਦੇ ਹਾਂ। ਸੋ ਨਾਲ ਨਾਲ ਉਸ ਤੋਂ ਇਲਾਵਾ ਕਿਸੇ ਵੀ ਕਿਸਮ ਦੀ ਹੋਰ ਕਿਸੇ ਬਟਨ ਖੁੰਬ ਤੋਂ ਇਲਾਵਾ ਢੀਂਗਰੀ ਖੁੰਬ ਦੀ ਜਿਹੜੀ ਆ ਉਹ ਵੀ ਸਮੇਂ-ਸਮੇਂ 'ਤੇ ਅਸੀਂ ਜਾਣਕਾਰੀ ਦਿੰਦੇ ਹਾਂ। ਸੋ ਇਹ ਲਾਉਣੀਆਂ ਬਹੁਤ ਆਸਾਨ ਹੈ, ਖਾਣ ਖਾਣ ਲਈ ਫਾਇਦੇਮੰਦ ਹੈ, ਸਬਸਿਡਰੀ ਆਕੂਪੇਸ਼ਨ ਹੈ, ਖੇਤੀ ਸਹਾਇਕ ਧੰਦਾ ਹੈ, ਇਹਨੂੰ ਕਰੋ ਤੇ ਨਾਲ ਨਾਲ ਦੋਨੋਂ ਜਿਹੜੀ ਮੇਨ ਜੇ ਮੇਨ ਤੁਹਾਡਾ ਫਸਲੀ ਚੱਕਰ ਜਿਹੜਾ ਮੇਨ ਖੇਤੀ ਹੈ, ਸੋ ਖੇਤੀ ਸਹਾਇਕ ਧੰਦਾ ਖੁੰਬਾਂ ਦੇ ਰੂਪ ਦੇ ਵਿੱਚ ਜ਼ਰੂਰ ਅਪਣਾਓ। ਜਿਹੜਾ ਖੁੰਬਾਂ ਦੀ ਕਾਸ਼ਤ ਜਿਹੜਾ ਧੰਦਾ ਹੈਗਾ, ਇਹ ਜਿਹੜੇ ਜਿੰਨੇ ਵੀ ਸਾਡੇ ਕੋਲ ਫਾਰਮਰਸ ਨੇ ਉਹਨਾਂ ਦੀ ਜਿਹੜੀ ਆਰਥਿਕ ਜਿਹੜੀ ਹਾਲਤ ਹੈ ਉਹ ਸੁਧਾਰ ਆਉਂਦਾ, ਕਿਉਂਕਿ ਜਿਹੜਾ ਇੱਕ ਜਿਹੜਾ ਧੰਦਾ ਹੈ ਅਸੀਂ ਬਹੁਤ ਥੋੜ੍ਹੇ ਲੈਵਲ ਤੋਂ ਸਟਾਰਟ ਕਰ ਸਕਦੇ ਹਾਂ। ਅਸੀਂ ਪੰਜ ਤੋਂ ਦਸ ਹਜ਼ਾਰ ਦੇ ਵਿੱਚ ਸਟਾਰਟਿੰਗ ਕਰਕੇ ਅਸੀਂ ਇਹਨੂੰ ਜਿਹੜਾ ਵੱਡੇ ਲੈਵਲ 'ਤੇ ਟੂ the higher level, ਜਿੱਦਾਂ ਕਿ ਲੱਖ ਦੋ ਲੱਖ ਰੁਪਏ ਇਨਵੈਸਟ ਕਰਕੇ ਅਸੀਂ ਇਹਨੂੰ ਲੈ ਕੇ ਜਾ ਸਕਦੇ ਹਾਂ, ਅੱਗੇ ਲੈ ਕੇ ਜਾ ਸਕਦੇ ਹਾਂ। ਅਤੇ ਨਾਲ ਦੀ ਨਾਲ ਜੇ ਸਾਡਾ ਇਹਨੂੰ ਘੱਟੋ ਘੱਟ ਜਿਹੜੀ ਲਾਗਤ ਆਉਂਦੀ ਹੈ ਸਾਨੂੰ ਸੱਠ ਤੋਂ ਸੱਠ ਤੋਂ ਸੱਤਰ ਰੁਪਏ ਲਾਗਤ ਆਉਂਦੀ ਹੈ ਅਤੇ ਸਾਨੂੰ ਜਿਹੜਾ ਮਾਰਕੀਟ ਪ੍ਰਾਈਸ ਮਿਲਦਾ ਉਹ ਇੱਕ ਸੌ ਦਸ ਰੁਪਏ ਮਿਲਦਾ। ਸੋ ਇਹਦੇ ਵਿੱਚ ਸਾਨੂੰ ਜਿਹੜਾ ਫਾਇਦੇਮੰਦ ਹੈਗਾ ਅਤੇ ਜਿੰਨਾ ਵੀ ਲੋਕਾਂ ਨੂੰ ਫਾਇਦਾ ਹੁੰਦਾ। ਸੋ ਬਟਨ ਖੁੰਬ ਦੇ ਵਿੱਚ ਅਸੀਂ ਪਰਾਲੀ ਦੀ ਮੇਨ ਵਰਤੋਂ ਕਰ ਸਕਦੇ ਹਾਂ, ਕਿਉਂਕਿ ਪਰਾਲੀ ਸਾਡੇ ਲਈ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਹੈ। ਸੋ ਅਸੀਂ ਅੱਧੀ ਤੂੜੀ ਅੱਧੀ ਪਰਾਲੀ ਦੀ ਵਰਤੋਂ ਕਰਕੇ ਕੰਪੋਸਟ ਤਿਆਰ ਕਰ ਸਕਦੇ ਹਾਂ। ਇਹ ਜਿਹੜੀ ਖੁੰਬਾਂ ਦੀ ਕਾਸ਼ਤ ਹੈ, ਇਹ ਇੰਡੋਰ ਕ੍ਰੌਪ ਹੈਗੀ ਆ। ਅਸੀਂ ਕਮਰੇ ਦੇ ਅੰਦਰ ਸ਼ੁਰੂਆਤ ਕਰਦੇ ਹਾਂ। ਸ਼ੁਰੂਆਤ ਕਰਨ ਤੋਂ ਬਾਅਦ ਜਿਹੜੇ ਜੇ ਤੁਹਾਡੇ ਕੋਲ ਕੋਈ ਵਾਧੂ ਕਮਰਾ ਨਹੀਂ ਹੈਗਾ ਤਾਂ ਤੁਸੀਂ ਇਹਦੀ ਝੌਂਪੜੀ ਵੀ ਬਣਾ ਸਕਦੇ ਹੋ। ਜਿਹੜੀ ਅਸੀਂ ਝੌਂਪੜੀ ਬਣਾਉਂਦੇ ਹਾਂ ਉਹਦੇ ਵਿੱਚ ਵੀ ਅਸੀਂ ਬਾਂਸ ਅਤੇ ਪਰਾਲੀ ਦਾ ਦੋਨਾਂ ਦੀ ਵਰਤੋਂ ਕਰਦੇ ਹਾਂ। ਸੋ ਨਾਲ ਨਾਲ ਜਦੋਂ ਸਾਡੇ ਕੋਲ ਖੁੰਬਾਂ ਤਿਆਰ ਹੋ ਜਾਂਦੀਆਂ, ਉਹਨਾਂ ਮਸ਼ਰੂਮਸ ਨੂੰ ਅਸੀਂ ਬਹੁਤ ਹੀ ਸੋਹਣੀ ਪੈਕਿੰਗ ਦੇ ਵਿੱਚ ਅਸੀਂ ਅਗਰ ਲੈ ਕੇ ਜਾਂਦੇ ਹਾਂ, ਛੋਟੀ ਜਿਹੀ ਟਰੇ ਦੀ ਪੈਕਿੰਗ ਹੁੰਦੀ ਆ, ਪੰਨਰ ਟਰੇਜ਼ ਕਹਿੰਦੇ ਹਾਂ, ਨੀਲੀ ਰੰਗ ਦੀ ਟਰੇਜ਼ ਹੁੰਦੀ ਆ, ਉਹਨਾਂ ਦੇ ਵਿੱਚ ਅਸੀਂ ਕਲਿੰਗ ਫਿਲਮ ਲਗਾ ਕੇ ਰੈਪ ਕਰਕੇ ਮਾਰਕੀਟ ਤੱਕ ਲੈ ਕੇ ਜਾਂਦੇ ਹਾਂ। ਉਹਦੇ ਨਾਲ ਕੀ ਹੁੰਦਾ ਕਿ ਬਹੁਤ ਜ਼ਿਆਦਾ ਕੰਜ਼ਿਊਮਰਸ ਜਿਹੜੇ ਆ ਉਹ ਅਟਰੈਕਟ ਹੁੰਦੇ ਆ ਅਤੇ ਕੰਜ਼ੰਪਸ਼ਨ ਜਿਹੜੀ ਹੈ ਅਤੇ ਪਲੱਸ ਸਾਨੂੰ ਮਾਰਕੀਟ ਪ੍ਰਾਈਸ ਇਹਦਾ ਬਹੁਤ ਵਧੀਆ ਮਿਲਦਾ। ਸੋ ਅਗਰ ਅਸੀਂ ਨੋਰਮਲ ਲਿਫਾਫੇ 'ਚ ਪੈਕਿੰਗ ਕਰਦੇ ਹਾਂ ਤਾਂ ਉਹਦੇ ਨਾਲ ਥੋੜ੍ਹਾ ਜਿਹਾ ਪ੍ਰਾਈਸ ਦੇ ਵਿੱਚ ਥੋੜ੍ਹਾ ਘੱਟ ਹੋ ਜਾਂਦਾ, ਘੱਟ ਜਾਂਦਾ ਪ੍ਰਾਈਸ। ਸੋ ਇਸ ਕਰਕੇ ਜਿਹੜੀ ਅੱਛੇ ਢੰਗ ਦੇ ਨਾਲ ਪੈਕਿੰਗ ਕਰਕੇ, ਸਾਫ਼ ਸੁਥਰੇ ਢੰਗ ਨਾਲ ਪੈਕਿੰਗ ਕਰਕੇ ਅਸੀਂ ਜਿਹੜੀ ਮਾਰਕੀਟ ਤੱਕ ਖੁੰਬਾਂ ਲੈ ਕੇ ਜਾਈਏ।
ਜਿਵੇਂ ਕਿ ਮੈਂ ਬੀਐਸਸੀ ਐਗਰੀਕਲਚਰ ਕੀਤੀ, ਉਸ ਤੋਂ ਬਾਅਦ ਮੈਂ ਮਾਸਟਰ ਡਿਗਰੀ ਕੀਤੀ ਵੈਜੀਟੇਬਲ ਸਾਇੰਸ। ਹੁਣ ਅੱਜ ਮੈਂ ਅਗਰ ਕੋਈ ਵੀ ਜੌਬ ਵੀ ਕਰਦਾ ਹਾਂ, ਸਾਡਾ ਮੇਨ ਮੋਟਿਵ ਕੀ ਹੈ? ਅੱਜ ਦੇ ਦਿਨ ਕਿਸਾਨ ਜਿਹੜਾ ਹੈ ਬਹੁਤ ਕਰਜ਼ਾਈ ਹੋ ਚੁੱਕਾ ਹੈ। ਇਹਦਾ ਕਾਰਨ ਇਹੀ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਬਿਲਕੁਲ ਵੀ ਕੰਮ ਨਹੀਂ ਕਰਦੀ, ਖੇਤੀਬਾੜੀ ਵੱਲ ਤਾਂ ਬਿਲਕੁਲ ਆਉਂਦੇ ਹੀ ਨਹੀਂ ਆ। ਇਹਦਾ ਕਾਰਨ ਇਹੀ ਹੈ, ਕਰਜ਼ਿਆਂ ਦਾ ਕਾਰਨ ਇਹੀ ਹੈ ਕਿ ਜਿਹੜੇ ਪਹਿਲਾਂ ਸਾਡੇ ਮਾਂ-ਬਾਪ ਸੀਗੇ ਉਹ ਕੰਮ ਤਾਂ ਕਰਦੇ ਨੇ, ਪਰ ਉਹਨਾਂ ਨੂੰ ਨਵੀਆਂ ਤਕਨੀਕਾਂ ਦਾ ਨਹੀਂ ਇੰਨਾ ਪਤਾ। ਨਵੇਂ ਨੌਜਵਾਨਾਂ ਨੂੰ ਚਾਹੀਦਾ ਹੈ ਕਿ ਨਵੀਆਂ ਤਕਨੀਕਾਂ ਅਪਣਾਉਣ, ਵੱਧ ਤੋਂ ਵੱਧ ਪੈਸਾ ਕਮਾਉਣ। ਨਵੇਂ ਨੌਜਵਾਨ ਆਪਣੇ ਸ਼ੌਕ ਵੱਡੇ ਕਰ ਬੈਠੇ ਨੇ, ਖਰਚੇ ਜ਼ਿਆਦਾ ਕਰਦੇ ਨੇ, ਪਰ ਕਮਾਉਂਦੇ ਕੁਛ ਨਹੀਂ। ਇਹੀ ਕਾਰਨ ਹੈ ਕਿ ਅੱਜ ਦਾ ਕਿਸਾਨ ਕਰਜ਼ਾਈ ਹੋ ਚੁੱਕਾ ਹੈ। ਅੱਜ ਮੈਂ as a master degree of vegetable science ਇਹੀ ਮੈਸੇਜ ਦਿੰਦਾ ਹੈ ਸਾਰਿਆਂ ਨੂੰ ਕਿ ਸਾਡੇ ਕੋਲ ਲੋਟ ਆਫ ਓਪਰਚੁਨਿਟੀਜ਼ ਨੇ, ਜਿਵੇਂ mushroom farming, strawberry farming and ਹੋਰ ਬਹੁਤ ਸਾਰੇ ਨਵੇਂ-ਨਵੇਂ ਕੰਮ ਨੇ, ਜਿਨ੍ਹਾਂ ਦੇ ਥਰੂ ਹੁਣ ਮੇਨ ਜਿਹੜਾ ਇੱਕ ਬਿਜ਼ਨਸ ਹੈ, ਇੱਕ ਵੈਲਥ ਹੈ ਇੰਡੀਆ, ਮਤਲਬ ਕੋਈ ਵੀ ਕੰਟਰੀ ਦੀ ਵੈਲਥ ਸਟਾਰਟ ਕਿੱਥੋਂ ਹੁੰਦੀ ਹੈ? ਫਾਰਮਿੰਗ ਤੋਂ। ਫਾਰਮਿੰਗ ਹੀ ਇੱਕ ਇਹੋ ਜਿਹਾ ਕਿੱਤਾ ਹੈ ਜਿਹੜਾ ਇੱਕ ਕੰਟਰੀ ਨੂੰ ਡਿਵੈਲਪਿੰਗ ਤੋਂ ਡਿਵੈਲਪ ਦੇ ਵਿੱਚ ਲਿਆ ਸਕਦਾ। ਹੁਣ ਸਾਡੇ ਅੱਜ ਦੇ ਨੌਜਵਾਨ ਕੀ ਕਰਦੇ ਨੇ? ਫੋਰਨ ਕੰਟਰੀਜ਼ ਚਲ ਜਾਓ, ਉਹਨਾਂ ਨੂੰ ਕਮਾ ਕੇ ਕੈਪੇਬਿਲਿਟੀਜ਼ ਤਾਂ ਹੈ, ਪਰ ਯੂਟਿਲਾਈਜ਼ ਕਰ ਰਹੇ ਨੇ ਫੋਰਨ ਜਾ ਕੇ, ਤਾਂ ਉਹਨਾਂ ਨੂੰ ਆਪਣੀ ਵੈਲਥ ਸਟਰੋਂਗ ਕਰਨ ਦੇ ਵਿੱਚ ਮਦਦ ਕਰ ਰਹੇ ਨੇ। ਕਿਉਂ ਨਹੀਂ ਇੰਡੀਆ ਕਰੇ? ਇਸ ਕਰਕੇ ਹੈ ਕਿ ਤੁਸੀਂ ਸਾਰੇ ਨੌਜਵਾਨਾਂ ਨੂੰ, ਮੇਰੇ ਵੀਰ ਭਰਾਵਾਂ ਨੂੰ ਇਹੀ ਮੈਸੇਜ ਹੈ ਕਿ ਇੱਥੇ ਮਿਹਨਤ ਕਰੋ, ਇੱਥੇ ਕੰਮ ਕਰੋ, ਇੱਥੇ ਕਰਕੇ ਵਿਖਾਓ, ਆਪਣੇ ਮਾਪਿਆਂ ਨੂੰ ਖੁਸ਼ ਕਰੋ, ਦੁਨੀਆ ਨੂੰ, ਆਪਣੇ ਇੰਡੀਆ ਨੂੰ ਖੁਸ਼ ਕਰੋ।
ਖੁੰਬ ਉਤਪਾਦਨ ਦਾ ਕਿੱਤਾ ਇੱਕ ਪਰਿਵਾਰਕ ਕਿੱਤਾ ਹੈ। ਮਹਿੰਗੀ ਹੋ ਰਹੀ ਲੇਬਰ ਕਰਕੇ ਹੁਣ ਪਰਿਵਾਰ ਦੇ ਸਾਰੇ ਮੈਂਬਰ ਰਲ ਮਿਲ ਕੇ ਇਸ ਕਿੱਤੇ ਨੂੰ ਕਰ ਸਕਦੇ ਹਨ ਅਤੇ ਵਧੀਆ ਆਮਦਨ ਲੈ ਸਕਦੇ ਹਨ। ਬੇਰੁਜ਼ਗਾਰ ਨੌਜਵਾਨ ਖੁੰਬ ਉਤਪਾਦਨ ਦੇ ਕਿੱਤੇ ਨੂੰ ਅਪਣਾ ਕੇ ਆਪਣਾ ਘਰ ਵਧੀਆ ਚਲਾ ਸਕਦੇ ਹਨ। ਲੋੜ ਹੈ ਖੁੰਬ ਉਤਪਾਦਨ ਦੇ ਕਿੱਤੇ ਨੂੰ ਵਪਾਰਕ ਪੱਧਰ 'ਤੇ ਅਪਣਾਉਣ ਦੀ ਅਤੇ ਵਧੇਰੇ ਲਾਭ ਲੈ ਕੇ ਆਪਣੇ ਅਤੇ ਆਪਣੇ ਪਰਿਵਾਰ ਦੀ ਆਰਥਿਕ ਸਥਿਤੀ ਨੂੰ ਮਜ਼ਬੂਤ ਬਣਾਉਣ ਦੀ।